ਜਦੋਂ ਮੈਂ ਪਟਿਆਲੇ ਤੋਂ ਬਣਵਾ ਕੇ ਲਿਆਉਣਾ ਹੁੰਦਾ ਕਿਰਨ ਦੇ ਸੂਟ, ਮੈਨੂੰ ਪਤਾ ਹੈ ਕੋਈ ਪੈਂਤੀ ਸੌ ਦਾ, ਕੋਈ ਪੱਚੀ ਸੌ ਦਾ, ਕੋਈ ਦੋ ਹਜ਼ਾਰ ਦਾ।
ਨਹੀਂ ਨਹੀਂ ਨਹੀਂ, ਇਹ ਉਹਨਾਂ ਦੇ ਲਾਗੇ ਛਾਗੇ ਵੀ ਨਹੀਂ ਆ।
ਹਾਂ,
ਤੇ ਇਹਨਾਂ ਦੁਪੱਟੇ ਤੇ ਵੀ ਆ ਲੈਸ ਲੱਗੀ ਹੋਈ ਹੈ, ਦੇਖੋ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਸੂਟ ਕਿੰਨੇ ਦਾ ਹੈ?
ਬਹੁਤ ਸੋਹਣਾ ਵਰਕ ਹੈ ਇਹਦਾ ਵੀ। ਤੇ ਆਹ ਜਿਹੜੀ ਅੱਜ ਕੱਲ ਡਿਜ਼ਾਈਨ, ਅੱਜ ਕੱਲ ਟ੍ਰੈਂਡ ਚੱਲ ਰਿਹਾ ਇਹਨਾਂ ਚੀਜ਼ਾਂ ਦਾ, ਹਨਾ, ਆਹ ਜਿਹੜੀ ਲੇਸਾਂ ਦਾ ਸੈਂਟਰ 'ਚ।
ਹੂੰ ਇਹ ਤਾਂ ਇੱਦਾਂ ਲੱਗ ਰਿਹਾ ਜਿਵੇਂ ਬੁਟੀਕ ਵਿੱਚੋਂ ਕਢਵਾ ਕੇ ਸਪੈਸ਼ਲ ਰੱਖਿਆ ਹੁੰਦਾ ਨਾ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ
ਬਹੁਤ ਵਧੀਆ ਹੋ ਗਏ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਅੱਜ ਆਖਿਰਕਾਰ ਉਹ ਦਿਨ ਆ ਗਿਆ ਜਿਹਦੇ ਬੜੇ ਚਿਰ ਤੋਂ ਉਡੀਕ ਸੀ ਕਿ ਅਸੀਂ ਕਹਿੰਦੇ ਸੀ ਕਿ ਸਾਡੇ ਦੀਦੀ ਦੇ ਉੱਤੇ ਸੂਟਾਂ ਦਾ ਜਿਹੜਾ ਕੰਮ ਖੋਲ੍ਹਿਆ, ਆਪਾਂ ਉੱਥੇ ਚੱਲੇ ਹਾਂ। ਤੇ ਕਿਉਂਕਿ ਟਾਈਮ ਦੀ ਬੜੀ ਦਿੱਕਤ ਆ ਗਈ ਸੀ, ਅਸੀਂ ਜਾਣ ਦਾ ਸਾਡਾ ਸਬੱਬ ਬਣ ਨਹੀਂ ਰਿਹਾ ਸੀ, ਇੱਕ ਦੋ ਚੀਜ਼ਾਂ ਹੋਰਾਂ 'ਚ ਬਿਜ਼ੀ ਸੀ।
ਹੂੰ
ਅੱਜ ਅਸੀਂ ਟਾਈਮ ਕੱਢਿਆ, ਵੀਕਐਂਡ ਹੈ, ਤੋਂ ਅਸੀਂ ਸੋ ਅਸੀਂ ਚੱਲੇ ਹਾਂ ਜਲੰਧਰ।
ਹੂੰ
ਜਲੰਧਰ ਜਾ ਕੇ ਤੁਹਾਨੂੰ ਸੂਟ ਦਿਖਾਵਾਂ, ਕਿਉਂਕਿ ਬਹੁਤ ਫੈਮਿਲੀ, ਸਬਸਕ੍ਰਾਈਬਰ ਫੈਮਿਲੀ ਵਿੱਚੋਂ ਮੈਸੇਜ ਆਉਂਦੇ ਸੀ ਵੀ ਸਾਨੂੰ ਸੂਟ ਦਿਖਾਓ, ਸੂਟ ਦਿਖਾਓ, ਸੂਟ ਦਿਖਾਓ। ਖਾ ਖੈਰ ਅੱਜ ਮੇਰੀਆਂ ਭੈਣਾਂ ਦੀ ਉਹ ਇੰਤਜ਼ਾਰ ਦੀ ਘੜੀ ਖਤਮ ਹੋ ਗਈ। ਟੈਨਸ਼ਨ ਵੈਸੇ ਮੈਨੂੰ ਵੀ ਹੋਈ ਪਈ ਹੈ ਕਿ
ਕੋਈ ਨਹੀਂ, ਹੌਸਲਾ ਰੱਖ ਬਈ।
ਤੇ ਹੌਸਲਾ ਹੀ ਹੈ, ਕਿਉਂਕਿ ਸਸਤੇ ਸੂਟ ਨੇ ਦੀਦੀ ਕੋਲ, ਬਾਹਲੇ ਮਹਿੰਗੇ ਹੈ ਨਹੀਂ ਕਿ, ਸੋ ਤੁਸੀਂ ਹੌਸਲਾ ਰੱਖੋ।
ਹਾਂ, ਸਹੀ ਗੱਲ ਆ।
ਇੱਕ ਦਾ ਸੂਟ ਚਪਕਾ ਕੇ ਮੈਂ ਕਿਰਨ ਨੂੰ ਖੁਸ਼ ਕਰ ਦੇਣਾ।
ਅੱਧਾ ਨਹੀਂ ਲੈਣਾ ਮੈਂ, ਪੂਰਾ ਲਊਂਗੀ।
ਤੇ ਆਹ ਬੈਗ ਰੈਡੀ ਹੈ, ਨਾਲ ਇਹ ਇਬਾਦਤ ਦੇ ਟੋਕਰੀ ਜਿਹਦੇ ਵਿੱਚ ਇਹਦੇ ਕਰੀਮਸ, ਸ਼ੈਂਪੂਸ ਵਗੈਰਾ ਹੁੰਦੇ ਨੇ। ਔਰ ਰੈਡੀ ਹੋ ਗਿਆ, ਬਾਅਦ ਨਿਕਲ ਰਿਹਾ।
ਮੈਂ ਬਾਅਦ ਵਿੱਚ ਚੱਕ ਲਾਂ, ਤੁਸੀਂ ਆਹ ਚੱਕ ਲਿਓ।
ਮੈਂ ਚੱਕ ਲੈਣਾ ਸਮਾਨ ਇਹਨਾਂ ਦਾ, ਮੈਂ ਇਹ ਟਰੋਲੀ ਲੈ ਜਾਂਦਾ ਇਹਦੀ,
ਇਹ ਵੀ ਮੋਢੇ ਪਾ ਲੋਗੇ?
ਬਿੱਲ ਪਾ ਲਾਂਗਾ। ਲਓ ਜੀ, ਜਲੰਧਰ ਵੱਲ ਨੂੰ ਕੂਚ ਕਰਦਾ ਹੋਇਆ HAPPIEST COUPLE ਵਾਲਾ ਜੋੜਾ, ਨਾਲ ਸਾਡੀ ਛੋਟੀ ਜੀ ਨੁੰਨੀ।
ਸੌਂ ਗਈ ਹੈ ਇਬਾਦਤ।
ਇਬਾਦਤ ਸੋ ਗਈ, ਗਾਣੇ ਸੁਣ ਰਹੀ ਸੀ ਆਪਣੇ ਪਾਪਾ ਦੇ।
ਹਾਂ, ਬੜੇ ਟਾਈਮ ਬਾਅਦ ਆਏ ਸੀ ਨਾ ਆਪਾਂ ਗੱਡੀ ਦੇ ਵਿੱਚ ਤੇ ਬੜਾ ਇੰਜੋਏ ਕਰ ਰਹੇ ਸੀ।
ਸਹੀ ਗੱਲ, ਸਹੀ ਗੱਲ ਹੈ। ਜਦੋਂ ਸਹੀ ਗੱਲ ਹੈ, ਜਦੋਂ ਦੀ ਇਬਾਦਤ ਹੋਣ ਵਾਲੀ ਸੀ ਉਦੋਂ ਤਾਂ ਅਸੀਂ ਤੇ ਗਾਣਿਆਂ ਬਾਰੇ ਭੁੱਲ ਹੀ ਗਏ ਸੀ ਵੀ ਸਾਡੇ ਗਾਣੇ ਵੀ ਹੈਗੇ ਨੇ, ਅਸੀਂ ਗਾਣੇ ਵੀ ਕਰਦੇ ਹਾਂ, ਮਿਊਜ਼ਿਕ ਵੀ ਕਰਦੇ ਹਾਂ।
ਹਾਂ।
ਤੇ ਬੈਕ ਟੂ the basics, ਕੱਲ੍ਹ ਕੁਝ ਪਲੈਨਿੰਗਸ ਕੀਤੀਆਂ ਗਾਣਿਆਂ ਨੂੰ ਲੈ ਕੇ, ਹੋਪਫੁਲੀ ਜਲਦੀ ਤੁਹਾਨੂੰ ਵੀ ਦੱਸਾਂਗੇ। ਕਾਫੀ ਗਾਣੇ ਨੇ ਯਾਰ ਜਿਹੜੇ ਆਪਣੇ ਪਏ ਨੇ, ਜਿਹੜੇ ਪੈਂਡਿੰਗ ਪਏ ਨੇ, ਤੇ ਉਸ ਅਕੋਰਡਿੰਗ ਫਿਰ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਕੀ ਕਰਦੇ ਹਾਂ।
ਹਮ,
ਉਸ ਤੋਂ ਪਹਿਲਾਂ ਜੋ ਅੱਜ ਜਿਹੜੇ ਕੰਮ ਚੱਲੇ ਆ ਸੂਟਾਂ ਵਾਲੇ, ਉਹ ਨਿਬੇੜ ਆਈਏ ਪਹਿਲਾਂ, ਫਿਰ ਉਸ ਤੋਂ ਅਗਲੀ ਕਾਰਵਾਈ ਬਾਅਦ ਚ ਕਰਾਂਗੇ।
ਹਾਂ,
ਆਪਾਂ ਮਿਕਸ ਨਹੀਂ ਕਰਦੇ ਇਸ ਵਲੋਗ ਨੂੰ ਉਸ ਵਲੋਗ ਦੇ ਨਾਲ, ਹੈਨਾ।
ਸਹੀ ਗੱਲ ਆ। ਹਾਂ ਹਾਂ।
ਤੇ ਬਸ ਜਲੰਧਰ ਪਹੁੰਚਣ ਵਾਲੇ ਆ ਥੋੜੀ ਦੇਰ ਚ।
ਹਮ
ਕਿਰਨ ਪਿੱਛੇ ਤਾਂ ਬੈਠਦੇ ਨੇ ਕਿਉਂਕਿ ਇਬਾਦਤ ਖੁੱਲੀ ਡੁੱਲੀ ਬੈਠ ਜਾਂਦੀ, ਉਹ ਉਹਦੀ ਕਾਰ ਸੀਟ ਪਈ ਹੈ ਪਿੱਛੇ। ਇਬਾਦਤ ਨੇ ਲੇਟਣਾ ਹੁੰਦਾ, ਸੌਣਾ ਹੁੰਦਾ ਤਾਂ ਆਰਾਮ ਨਾਲ ਸੋ ਸੋ ਜਾਂਦੀ ਹੈ। ਅੱਗੇ ਫਿਰ ਤੁਹਾਨੂੰ ਪਤਾ ਪਿੱਛੇ ਕੰਫਰਟੇਬਲ ਨੇ, ਹਨਾ, ਕਿ ਚੌਂਕੜੀ ਵਗੈਰਾ ਵੱਜ ਜਾਂਦੀ ਹੈ ਪਿੱਛੇ ਆਰਾਮ ਨਾਲ, ਅੱਗੇ ਫਿਰ ਥੋੜਾ ਜਿਹਾ ਰਿਸਕ ਰਹਿੰਦਾ।
ਕੰਫਰਟੇਬਲ ਰਹਿੰਦਾ ਪਿੱਛੇ। ਹਮ।
ਚਲੋ ਪਹਿਲਾਂ ਪਹੁੰਚੀਏ ਜਲੰਧਰ।
ਲਓ ਜੀ ਜੀ ਪਹੁੰਚ ਗਏ ਹਾਂ ਜਲੰਧਰ, ਜਿਹੜਾ ਤੁਹਾਨੂੰ ਬੜੇ ਟਾਈਮ ਤੋਂ ਇੰਤਜ਼ਾਰ ਸੀ, ਸਾਨੂੰ ਸੂਟ ਦਿਖਾਓ, ਸੂਟ ਦਿਖਾਓ, ਸੂਟ ਦਿਖਾਓ। ਬੜੇ ਕਮੈਂਟ ਕਰਦੇ ਸੀ ਤੁਸੀਂ ਸਾਨੂੰ ਪਰਸਨਲ ਇੰਸਟਾਗ੍ਰਾਮ ਤੇ ਵੀ, ਤੇ ਅੱਜ ਅਸੀਂ ਆਪਣੇ ਦੀਦੀ ਕੋਲ ਪਹੁੰਚ ਗਏ ਹਾਂ ਤੇ ਤੁਹਾਨੂੰ ਮਿਲਾਉਂਦੇ ਹਾਂ ਦੀਦੀ ਨਾਲ। ਮਿਲੋ ਸਾਡੇ ਦੀਦੀ ਨੂੰ।
ਲਓ ਜੀ, ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਤੁਹਾਡੇ ਕਾਰੋਬਾਰ ਦੀਆਂ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਤੇ ਵੈਸੇ ਟੈਨਸ਼ਨ ਤਾਂ ਮੈਨੂੰ ਬਹੁਤ ਜ਼ਿਆਦਾ ਹੋਈ ਪਈ ਏ।
ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ।
ਇਹ ਕਿਰਨ, ਇਹ ਉਹੀ ਸੂਟ ਟੰਗਿਆ ਹੋਇਆ ਪਿੱਛੇ ਜਿਹੜਾ ਤੁਸੀਂ ਪਾਇਆ ਹੋਇਆ, ਕਮਾਲ ਕਰ ਛੱਡੀ।
ਹਾਂਜੀ ਬਿਲਕੁਲ, ਮੈਂ ਇਹ ਵੇਅਰ ਕੀਤਾ ਹੋਇਆ ਸੂਟ ਜਿਹੜਾ ਇਹ ਪਿੱਛੇ ਟੰਗਿਆ ਹੈ, ਤੇ ਮੈਂ ਦੀਦੀ ਕੋਲ ਹੀ ਲਿੱਤਾ ਸੀ।
ਹੂੰ
ਦੀਦੀ ਨੇ ਮੈਨੂੰ ਪਹਿਲੇ ਦਿਨ ਅਹ, ਆਪਣੇ ਸੂਟਾਂ ਦੀਆਂ ਪਿਕ ਸੈਂਡ ਕੀਤੀਆਂ ਸੀ ਤੇ ਮੈਨੂੰ ਇਹ ਵਾਲਾ ਸੂਟ ਬਹੁਤ ਜ਼ਿਆਦਾ ਪਸੰਦ ਲੱਗਾ ਸੀ। ਹਰ ਇੱਕ ਦੀ ਆਪੋ ਆਪਣੀ ਚੋਇਸ ਹੁੰਦੀ ਹੈ। ਮੈਨੂੰ ਵਾਈਟ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਾ, ਕਿਉਂਕਿ ਕੋਟਾ ਡੋਰੀਆ ਦੀ ਸ਼ਰਟ ਆ ਤੇ ਨਾਲ ਪਲੇਨ ਕਾਟਨ ਦੀ ਵਾਈਟ ਸਲਵਾਰ ਆ ਐਂਡ ਨਾਲ ਸ਼ਿਫੋਨ ਦਾ ਦੁਪੱਟਾ ਵਾ। ਪਿਓਰ ਸ਼ਿਫੋਨ ਨਹੀਂ ਹੈ, ਜਿਹੜੀ ਹਾਫ ਸ਼ਿਫੋਨ ਹੁੰਦੀ ਹੈ, ਬਟ ਬਹੁਤ ਵਧੀਆ ਔਰ ਲੇਸ ਲੱਗੀ ਹੋਈ ਹੈ। ਇਹ ਦੇਖੋ, ਇਹ ਵੇਖੋ ਕਿੱਡੀ ਸੋਹਣੀ ਲੇਸ ਲੱਗੀ ਹੋਈ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਮੈਂ ਵੀਅਰ ਵੀ ਕੀਤਾ ਹੋਇਆ ਸੂਟ। ਅੱਜ ਮੈਂ ਸਪੈਸ਼ਲੀ ਪਾ ਕੇ ਆਈ ਹਾਂ, ਮੈਂ ਉਦੋਂ ਦਾ ਪਾਇਆ ਨਹੀਂ, ਸਵਾ ਕੇ ਬੜੇ ਦਿਨਾਂ ਦਾ ਰੱਖਿਆ ਹੋਇਆ ਸੀ। ਤੇ ਚਲੋ ਅੱਜ ਦੀਦੀ ਨਾਲ,
ਆ ਕੇ ਨਹੀਂ ਪਾਇਆ, ਇੱਥੇ ਆ ਕੇ ਪਾਇਆ। ਹਾਂ, ਮੈਨੂੰ ਜਾਣ ਕੇ ਮੈਨੂੰ ਪਤਾ ਕੀ ਕਹਿੰਦੀ, ਤੇ ਮੇਰੇ ਨਾ ਵੱਟ ਪੈ ਜਾਣਗੇ ਕੱਪੜਿਆਂ ਨੂੰ, ਮੈਂ ਨਹੀਂ ਪਾ ਕੇ ਜਾਣਾ। ਤੇ ਮੇਰੇ ਕੁੜਤੇ ਪਜਾਮੇ ਦਾ ਹਾਲ ਦੇਖੋ ਕੀ ਵੱਟੋ ਵੱਟ ਹੋਇਆ ਪਿਆ।
ਕਿਉਂਕਿ ਫਿਰ ਮੈਨੂੰ ਪਤਾ ਮੈਂ ਇਬਾਦਤ ਦੇ ਨਾਲ ਪਿੱਛੇ ਬੈਠਣਾ ਹੁੰਦਾ, ਉਹਨੂੰ ਗੋਦੀ 'ਚ ਚੱਕਣਾ ਹੁੰਦਾ, ਤਾਂ ਕਰਕੇ ਬ- ਪੈ ਜਾਂਦੇ। ਵਾਈਟ ਸੂਟ ਆ, ਖਰਾਬ ਹੋ ਸਕਦਾ, ਇਸ ਕਰਕੇ ਮੈਂ ਤਾਂ ਇੱਥੇ ਆ ਪਾਇਆ।
ਠੀਕ ਹੈ ਜੀ, ਤੇ ਹੁਣ ਮਿਲਦੇ ਹਾਂ ਜੀ ਆਪਾਂ ਦੀਦੀ ਨਾਲ।
ਹੂੰ
ਤੇ ਦੀਦੀ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਸਾਰੀ ਸਾਡੀ YouTube family ਵੱਲੋਂ ਤੇ ਸਾਡੇ ਵੱਲੋਂ ਨਵੇਂ ਕਾਰੋਬਾਰ ਦੀਆਂ।
ਹੂੰ ਹੂੰ
ਤੇ ਇੱਕ ਮੈਨੂੰ ਦੱਸੋ, ਤੁਹਾਡੇ ਇਹ ਬਿਜ਼ਨਸ ਦਾ ਜਿਹੜਾ ਆਪਣਾ ਕੋਈ ਵੀ ਬਿਜ਼ਨਸ ਕਰਦੇ ਆ, ਇਹਦਾ ਨਾਮ ਕੀ ਹੈ?
Signora culture ਇੰਸਟਾਗ੍ਰਾਮ ਦੇ ਉੱਤੇ ਅਕਾਊਂਟ ਬਣਿਆ ਹੋਇਆ ਹੈ।
ਓ
ਉਸ ਦੇ ਉੱਤੇ ਜਿਹੜੀ ਹੈ ਡੇਲੀ ਦੇ ਡੇਲੀ ਪਿਕਸ ਅਪਲੋਡ ਹੋਣਗੀਆਂ ਸੂਟਸ ਦੀਆਂ, ਉਹ ਤੁਸੀਂ ਦੇਖ ਸਕਦੇ ਹੋ।
ਓ ਵਾਹ, ਮਤਲਬ ਤੁਸੀਂ ਮੈਨੂੰ ਲੱਗਦਾ ਇੰਸਟਾਗ੍ਰਾਮ ਦਾ ਇੰਸਟਾਗ੍ਰਾਮ ਬਲੌਕ ਕਰਨਾ ਪਏਗਾ।
ਨਹੀਂ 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 ਨਹੀਂ, ਇਦਾਂ ਦੀ ਗੱਲ ਨਹੀਂ ਆ। ਮਤਲਬ ਡੇਲੀ ਦੀਦੀ ਉੱਥੇ ਆਪਣੇ ਜ- ਜਿਹੜੇ ਸੂਟ ਆ ਉੱਥੇ ਪਾਇਆ ਕਰਨਗੇ, ਪਿਕਸ ਨੂੰ ਅਪਲੋਡ ਕਰਿਆ ਕਰਨਗੇ ਤੇ ਤੁਸੀਂ ਸਾਰੇ ਉੱਥੇ ਜਾ ਕੇ ਦੇਖ ਸਕਦੇ ਹੋ।
ਅੱਛਾ, ਹੂੰ
ਕਈਆਂ ਨੇ ਸਾਨੂੰ ਇਹ ਵੀ ਕਮੈਂਟ ਕੀਤਾ ਸੀ ਕਿ ਦੀਦੀ ਨੂੰ ਕਹੋ YouTube ਚਲਾਓ, ਅਸੀਂ Instagram ਨਹੀਂ ਚਲਾਉਂਦੇ। ਅਜੇ ਦੀਦੀ ਦੀ ਸ਼ੁਰੂਆਤ ਆ, Instagram ਤੋਂ ਹੀ ਤੁਸੀਂ ਦੇਖ ਲਿਆ ਕਰੋ।
ਹੂੰ ਬਣਾ ਲਓ ਇੱਕ ਛੋਟਾ ਜਿਹਾ ਅਕਾਊਂਟ, ਹੋਰ ਕੀ। ਜੇ ਸੂਟ ਚਾਹੀਦੇ ਨੇ ਹੁਣ ਦੀਦੀ ਹੁਣ YouTube ਸੰਭਾਲਣ, ਇੰਸਟਾ ਸੰਭਾਲਣਗੇ, ਸੂਟ ਸੰਭਾਲਣ, ਉਹ ਔਖਾ ਹੋ ਜਾਣਾ ਹੈ।
ਹਾਂ ਹਾਂ, ਸਹੀ ਗੱਲ ਆ। ਅਜੇ ਚਲੋ ਦੀਦੀ ਦਾ ਸਟਾਰਟਿੰਗ ਪੀਰੀਅਡ ਆ, ਜਿਵੇਂ ਵੀ ਆ ਤੁਸੀਂ ਹਨਾ ਸਾਥ ਦਿਓ ਸਾਰੇ ਜਾਣੇ ਤੇ ਚਲੋ ਆਪਾਂ ਹੁਣ ਤੁਹਾਨੂੰ ਸੂਟ ਦਿਖਾਉਣੇ ਆ।
ਹੂੰ
ਸਭ ਤੋਂ ਪਹਿਲਾਂ ਚਿੱਟੇ ਸੂਟ ਹੀ ਦਿਖਾ ਦਿੰਦੇ ਆ।
White suit.
ਕਹਿੰਦੇ ਨੇ ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਚ ਗਾਰਾ, ਕਣੀਆਂ 'ਚ ਮੈਂ ਭਿੱਜ ਗਈ, ਤੈਨੂੰ ਮਿਲਣੇ ਆਈ ਦਿਲਦਾਰਾ।
ਇਹ ਤਾਂ ਉਹ ਵਾਲਾ ਸੀਨ ਨਹੀਂ ਹੋ ਗਿਆ ਜਿਵੇਂ ਮੰਨ ਲਓ ਅਸੀਂ ਵਿਆਹਾਂ ਸ਼ਾਦੀਆਂ ਤੇ ਜਾਂਦੇ ਆ ਤੇ ਡੀਜੇ ਜਦੋਂ ਭੰਗੜੇ ਤੇ ਸ਼ੁਰੂਆਤ ਨਹੀਂ ਕਰਦੇ ਗਾਣਿਆਂ ਤੋਂ ਹਨਾ, ਜਿਵੇਂ ਉਵੇਂ ਅਸੀਂ ਸ਼ੁਰੂਆਤ ਕੀਤੀ ਹੈ ਵਾਈਟ ਸੂਟ ਤੋਂ।
ਡੀਜੇ ਵਾਲਾ, ਆਹੋ ਸਹੀ ਗੱਲ ਹੈ।
ਇਹ ਸੂਟ ਬਹੁਤ ਸੋਹਣਾ ਹੈ।
ਲਓ ਜੀ, ਤੇ ਆਹ ਮੈਨੂੰ ਦੱਸੋ ਇਹਦੇ ਤੇ ਕੀ ਐਮਬ੍ਰੋਇਡਰੀ ਕੀਤੀ ਹੋਈ ਹੈ, ਵਰਕ ਕੀਤਾ ਹੋਇਆ ਹੈ?
ਇਹ ਹਾਂਜੀ, ਐਮਬ੍ਰੋਇਡਰੀ ਕੀਤੀ ਹੋਈ ਹੈ। ਵੈਸੇ ਇਹ ਸੂਟ ਨੂੰ ਕਰਾਚੀ ਦਾ ਸੂਟ ਕਿਹਾ ਜਾ ਰਿਹਾ ਹੈ।
ਕਰਾਚੀ ਦਾ ਮਤਲਬ ਕਰਾਚੀ ਪਾਕਿਸਤਾਨੀ ਸੂਟ।
ਕਰਾਚੀ ਸੂਟ, ਹਾਂਜੀ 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 ਕਰਾਚੀ ਦਾ ਸੂਟ ਹੈ ਤੇ ਇਹ ਸਾਰੀ ਐਮਬ੍ਰੋਇਡਰੀ ਕੀਤੀ ਹੋਈ ਹੈ ਇਸ
ਤੇ ਇਹ ਸਾਰੀ ਜਿਹੜੀ ਡੀਪ ਹੈ, ਮੈਂ ਗੱਲ ਕਰਾਂ ਇਹ,
ਹੂੰ
ਤੇ।
ਅੱਛਾ, ਤੇ ਕੱਪੜਾ ਕਿਹੜਾ ਦੀਦੀ ਇਹ?
ਕੱਪੜਾ ਕੋਟਾ ਡੋਰੀਆ।
ਇਹ ਕੋਟਾ ਡੋਰੀਆ, ਕੋਟਾ ਤੇ ਡੋਰੀਆ,
ਹੂੰ
ਹੂੰ ਕੋਟਾ ਡੋਰੀਆ ਮਤਲਬ ਦੁ- ਇਸ ਦਾ ਸਟੱਫ ਹੈਗਾ।
ਠੀਕ ਹੈ। ਆ
ਹੂੰ
ਨਾਲ ਆ ਦੇਖੋ, ਪੂਰਾ ਇਹਦਾ ਬਾਰਡਰ
ਆ ਆ ਚੱਕ ਕੇ ਦਿਖਾਇਓ ਨੀਚੇ ਦਾ ਬੇਸ।
ਹੂੰ ਬਾਰਡਰ ਬਣਿਆ ਹੋਇਆ ਨੀਚੇ।
ਬਾਰਡਰ ਪੂਰਾ ਬਣਿਆ ਹੋਇਆ, ਲੈਸ ਨਾਲ ਪੂਰਾ ਇਹਨੂੰ ਕਵਰ ਕੀਤਾ ਹੋਇਆ। ਦੇਖੋ, ਪੂਰੀ ਪ੍ਰੋਪਰ ਆ, ਜਿੱਦਾਂ ਕਿ ਦੇਖੋ ਡਿਜ਼ਾਈਨਿੰਗ ਬਹੁਤ ਅੱਛੀ ਹੈ ਇਸ ਦੀ।
ਹੂੰ ਵਧੀਆ ਡਿਜ਼ਾਈਨਿੰਗ ਵਧੀਆ, ਤਾਂ ਹੀ ਤਾਂ ਕਿਰਨ ਨੇ ਮੰਗਵਾ ਲਿਆ।
ਹਾਂ,
ਹੂੰ ਆ ਪੂਰਾ ਨਾਲ ਪਿਓਰ ਕਾਟਨ ਦੀ ਸਲਵਾਰ ਹੈ।
ਸਲਵਾਰ ਆ।
ਸਲਵਾਰ ਵੀ ਕਾਟਨ ਦੀ, ਪਿਓਰ ਕਾਟਨ ਦੀ ਹੈ।
ਅੱਛਾ, ਸਲਵਾਰ ਵੀ ਕੋਟਨ ਦੀ ਹੈ, ਓਕੇ।
ਹੂੰ
ਦੇਖੋ, ਔਰ ਹਾਫ, ਹਾਂਜੀ, ਹਾਫ ਪਿਓਰ ਦਾ ਦੁਪੱਟਾ ਲਗਾਇਆ ਹੋਇਆ ਨਾਲ ਵਿਦ ਲੇਸ, ਵਿਦ ਲੇਸ।
ਤੇ ਨਾਲ ਦੁਪੱਟਾ ਹੈ? ਅੱਛਾ, ਦੁਪੱਟੇ ਨੂੰ ਵੀ ਲੈ।
ਲੇਸ, ਹਾਂ।
ਤੇ ਇਹ ਕਿੰਨੇ ਦਾ ਫਟਕਾ ਲਾਇਆ ਮੈਨੂੰ ਤੁਸੀਂ? ਹੈਂ, ਨਹੀਂ, ਆਪਸੀ ਤਾਂ ਹੈਗੀ ਏ।
ਉਹ ਸਾਡੇ ਆਪਸੀ ਚ ਆ।
ਜੇ ਜਦੋਂ ਮੈਂ ਪਟਿਆਲੇ ਤੋਂ ਬਣਵਾ ਕੇ ਲਿਆਉਣਾ ਹੁੰਦਾ ਕਿਰਨ ਦੇ ਸੂਟ, ਮੈਨੂੰ ਪਤਾ ਹੈ ਕੋਈ ਪੈਂਤੀ ਸੌ ਦਾ, ਕੋਈ ਪੱਚੀ ਸੌ ਦਾ, ਕੋਈ ਦੋ ਹਜ਼ਾਰ ਦਾ।
ਨਹੀਂ ਨਹੀਂ ਨਹੀਂ, ਇਹ ਉਹਨਾਂ ਦੇ ਲਾਗੇ ਛਾਗੇ ਵੀ ਨਹੀਂ ਆ।
ਹਾਂ, ਇਹ ਉਸ ਤੋਂ ਮਹਿੰਗਾ?
ਇਹ ਬਹੁਤ ਸਸਤਾ ਸੂਟ ਆ।
ਕਿੰਨਾ ਕੁ ਸਸਤਾ ਦੀਦੀ? ਮੇਰੇ ਇਹ ਇਹ ਵੀਡੀਓ 'ਚ ਜੋ ਬੋਲੋਗੇ ਨਾ, ਉਹ ਹੀ ਰੇਟ ਦੇਣਾ ਪੈਣਾ ਹੈ। ਇਹ ਗੱਲ ਨਹੀਂ ਕਹਿ ਰਿਹਾ ਵੀ ਕਿ ਕਿ ਮੈਨੂੰ ਜਾਣ ਕੇ ਝੂਠ ਬੋਲ ਦੋ ਵੀ ਇੰਨਾ ਸਸਤਾ ਲਿੱਤਾ ਵੀ ਉਨਾ ਸਸਤਾ ਲਿੱਤਾ। ਜੋ ਐਗਜ਼ੈਕਟ ਰੇਟ ਹੈ ਮੈਨੂੰ ਉਹ ਦੱਸੋ, ਇਹ ਕਿੰਨੇ ਦਾ ਸੂਟ ਹੈ?
ਇਹ ਸਿਰਫ ਔਰ ਸਿਰਫ ਨੌਂ ਸੌ ਦਾ ਸੂਟ ਹੈ।
ਨੌ ਸੌ ਰੁਪਏ ਦਾ ਸੂਟ।
ਹਾਂ,
ਹਾਂਜੀ, ਨੌ ਸੌ ਦਾ ਸੂਟ ਹੈ ਇਹ।
ਸੀਰੀਅਸਲੀ, ਕਿਉਂਕਿ ਜਦੋਂ ਮੈਨੂੰ ਦੀਦੀ ਨੇ ਰੇਟ ਦੱਸਿਆ, ਮੈਂ ਬਹੁਤ ਹੈਰਾਨ, ਮੈਂ ਕਿਹਾ ਹੈ ਇੰਨਾ ਸਸਤਾ। ਪਰ ਮੈਂ ਤੁਹਾਨੂੰ ਉਸ ਟਾਈਮ ਤੇ ਦੱਸਿਆ ਨਹੀਂ ਕਿ ਮੈਂ ਸੂਟ ਆਰਡਰ ਕਰ ਲਿਆ ਵਾ, ਤੇ ਦੀਦੀ ਨੇ ਮੈਨੂੰ ਕੋਰੀਅਰ ਵੀ ਕਰ ਦਿੱਤਾ ਸੀ। ਮੈਨੂੰ ਨੌ ਸੌ ਦੇ ਵਿੱਚ ਮੈਨੂੰ ਇਹ ਚੀਜ਼ ਵਧੀਆ ਲੱਗੀ ਕਿ ਨਾਲ ਨਾ ਹਾਂ ਪਿਓਰ ਦਾ ਦੁਪੱਟਾ ਵੀ ਮਿਲ ਰਿਹਾ ਵਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਦੁਪੱਟਾ ਵੀ ਨਾਲ ਆ, ਤਾਂ ਮੈਨੂੰ ਇਹ ਚੀਜ਼ ਜਿਹੜੀ ਬਹੁਤ।
ਅੱਛਾ, ਇਹ ਤਾਂ ਮੈਨੂੰ ਜ਼ਿਆਦਾ ਵਧੀਆ ਪਤਾ ਕਿਉਂ ਲੱਗੀ, ਕਿਉਂਕਿ ਨੌ ਸੌ ਦਾ ਇਕੱਲਾ ਦੁਪੱਟਾ ਲੈਂਦੇ ਹੁੰਦੇ ਨੇ ਕਿਰਨ।
ਹਾਂ, ਨੌ ਸੌ ਦਾ ਵੀ ਨਹੀਂ, ਬਾਰਾਂ ਸੌ ਦਾ ਕਿ ਚੌਦਾਂ ਸੌ ਦਾ ਜਿਹੜਾ ਚਨੂਨ ਦਾ ਲੈਣੀ ਆ।
ਬਾਰਾਂ।
ਔਰ ਇਹ ਪੂਰਾ ਸੂਟ ਆ, ਸੀਰੀਅਸਲੀ ਬਹੁਤ ਵਧੀਆ ਸੂਟ ਆ।
ਹੂੰ, ਨਹੀਂ, ਉਹ ਪਾਇਆ ਠੀਕ ਲੱਗ ਰਿਹਾ, ਨੋ ਡਾਊਟ ਵਧੀਆ ਲੱਗ ਰਿਹਾ ਤੁਹਾਡੇ ਸੂਟ ਪਾਇਆ ਹੋਇਆ, ਸੋਹਣਾ ਲੱਗ ਰਿਹਾ ਸੂਟ।
ਸੋਹਣਾ ਲੱਗਦਾ ਨਾ ਪਾਇਆ? ਹੂੰ।
ਤੇ ਦੀਦੀ, ਇਹ ਨੌ ਸੌ ਰੁਪਏ ਦਾ ਸੂਟ ਤਾਂ ਹੈਗਾ, ਤੇ ਜਿਹੜੇ ਕੋਈ ਆਰਡਰ ਕਰਨਗੇ ਤੇ ਫਿਰ ਉਹ ਉਹਨਾਂ ਨੂੰ ਕੋਰੀਅਰ ਚਾਰਜਿਸ ਵੀ ਤਾਂ ਪੈਣਗੇ?
ਨਹੀਂ, ਇਹ ਵਿਦ ਕੋਰੀਅਰ ਚਾਰਜ ਨੌ ਸੌ ਦਾ ਸੂਟ ਪੈਣਾ ਤੁਹਾਨੂੰ।
ਹਾਂ,
ਕੋਰੀਅਰ ਚਾਰਜ ਇਨਕਲੂਡ ਨੇ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਮਤਲਬ ਤੁਸੀਂ ਕਹਿ ਰਹੇ ਹੋ ਵੀ ਇਹ ਨੌ ਸੌ ਰੁਪਏ ਦਾ ਸੂਟ ਜਿਹਦੇ ਉੱਪਰ ਕਢਾਈ ਕੱਢੀ ਹੋਈ ਏ, ਨਾਲ ਇਹਦੇ ਬੋਟਮ ਤੇ ਨਾਲ ਇਹਦੀ ਆ ਕੀ ਕਹਿੰਦੇ ਚੁੰਨੀ, ਦੁਪੱਟਾ,
ਦੁਪੱਟਾ, ਹਾਂ,
ਹਾਂਜੀ ਹਾਂਜੀ ਹਾਂਜੀ
ਉਹਨੂੰ ਵੀ ਕੁਝ ਲੱਗਾ ਹੋਇਆ ਗੋਟਾ ਜਿਹਾ ਤੇ।
ਵਿਦ ਸ਼ਿਪਿੰਗ ਆ ਸਾਰਾ ਕੁਝ ਇਹ ਵਾਲਾ suit.
ਅੱਛਾ, with Shipping, international shipping ਹੈਗੀ ਤੁਹਾਡੀ?
ਆਪਾਂ ਸ਼ੁਰੂ ਕੀਤੀ ਹੋਈ ਹੈ, ਹੈਗੀ ਹੈ ਆਪਣੇ ਕੋਲ, ਪਰ ਉਹਦੇ ਜਿਹੜੇ ਚਾਰਜੇਸ ਹੈਗੇ ਆ ਉਹ ਪੈਣਗੇ ਜੋ ਚਾਰਜੇਸ ਹੋਣਗੇ।
ਹਾਂ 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 ਅੱਛਾ, ਇੰਟਰਨੈਸ਼ਨਲ ਚਾਰਜਿਸ ਪੈਣਗੇ ਜਿਹੜੇ।
ਹਾਂਜੀ।
ਅੱਛਾ ਠੀਕ, ਇਹ ਇੱਕ ਜ਼ਰੂਰੀ ਹੈ ਕਨਸੈਪਟ,
ਜੋ ਵੀ
ਹਾਂ।
ਇਹ ਜ਼ਰੂਰੀ ਹੈ ਕਲੀਅਰ ਕਰਨਾ, ਕਿਉਂਕਿ ਕੋਈ ਇੰਗਲੈਂਡ ਤੋਂ, ਸਪੇਨ ਤੋਂ, ਆਸਟ੍ਰੇਲੀਆ ਤੋਂ ਮੰਗਾ ਲੇ ਤਾਂ ਕਹਿਣਗੇ ਨੌ ਸੌ ਦਾ ਸੂਟ ਪਹੁੰਚ ਗਿਆ।
ਉਹਨਾਂ ਦੇ ਅਕੋਰਡਿੰਗ ਹੋਣਗੇ।
ਹੂੰ
ਇੰਟਰਨੈਸ਼ਨਲ ਸ਼ਿਪ ਸ਼ਿਪਿੰਗ ਦੇ ਚਾਰਜਿਸ ਪੈਣਗੇ, ਬਾਕੀ ਇੰਡੀਆ ਦੇ ਵਿੱਚ ਜੇ ਕਿਤੇ ਮੰਗਾਉਣਾ ਹੋਵੇ ਉਹ ਫ੍ਰੀ ਹੈ।
ਉਹ ਫ੍ਰੀ।
ਫ੍ਰੀ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ, ਤੁਹਾਨੂੰ ਮੁਬਾਰਕਾਂ ਹੋਣ।
ਹੂੰ,
ਮੇਰਾ ਦਿਲ ਗਾਰਡਨ ਗਾਰਡਨ ਹੋ ਗਿਆ। ਇਸ ਰੇਂਜ ਦਾ ਇੱਕ ਹੋਰ ਸੂਟ ਤੁਹਾਨੂੰ ਮੈਂ ਲੈ ਦਾਂਗਾ।
ਠੀਕ ਆ।
ਚਲੋ ਹੁਣ ਅੱਗੇ ਵਧੀਆ ਗੁਲਾਬੀ ਜਿਹਾ ਟੰਗਿਆ ਹੋਇਆ।
ਹੂੰ
ਹਾਂਜੀ, ਇਹ ਸੂਟ ਹੈਗਾ,
ਇਸ ਸੂਟ ਨੂੰ ਇੱਥੇ ਹੀ ਲਿਆਓ, ਖੋਲ ਕੇ ਉਤਾਰ ਲਿਆਓ। ਹੂੰ, ਵੈਰੀ ਗੁੱਡ। ਇਹ ਦੱਸੋ ਜੀ ਆਹ ਕੀ ਹੈ?
ਇਹ ਲੀਜ਼ੀ ਬੀਜੀ ਦਾ ਸਟਫ ਹੈ ਕੱਪੜੇ ਦਾ।
ਹੈ ਹੈ
ਇਹ ਲੀਜੀ ਬੀਜੀ ਸਟਫ ਹੈ ਕੱਪੜੇ ਦਾ।
ਲੀਜੀ ਬੀਜੀ ਉਹ ਕੀ ਚੀਜ਼ ਹੁੰਦੀ ਹੈ?
ਲੀਜੀ ਬੀਜੀ ਕੱਪੜੇ ਦਾ ਨਾਮ ਹੈ।
ਆਹ ਕੱਪੜੇ ਦਾ ਨਾਮ ਹੈ ਲੀਜੀ ਬੀਜੀ।
ਹਾਂਜੀ ਹਾਂਜੀ ਇਹ ਮਤਲਬ ਜਿੱਦਾਂ ਕਿ ਗਰਮੀਆਂ ਦੇ ਵਿੱਚ ਕਹਿ ਦੋ ਕਿ ਇੱਕ ਤੋਹਫਾ ਹੀ ਹੁੰਦਾ ਹੈ ਪਾਉਣ ਲਈ, ਤੋਹਫਾ ਹੀ ਕਹਿ ਦੋ,
ਕੀ ਹੁੰਦਾ ਤੋਹਫਾ?
ਹੂੰ
ਕਿਉਂਕਿ ਇਹਦਾ ਪਾਇਆ ਬਿਲਕੁਲ ਬਹੁਤ ਸੌਫਟ ਸਟਫ ਹੈ। ਦੇਖੋ, ਚੈੱਕ ਕਰੋ।
ਹੂੰ
ਹੂੰ ਹੂੰ
ਔਰ ਪਲੱਸ ਇਹਦੇ ਨਾਲ ਹੋਰ ਕੀ ਹੈ, ਇਹਦੇ ਨਾਲ ਸਲਵਾਰ ਜਾਂ ਪਲਾਜ਼ੋ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਆਹ ਦੇਖੋ, ਉਸ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ, ਦੇਖੋ।
ਹੂੰ
ਆ ਪਲਾਜ਼ੋ ਪਲੂਜ਼ੋ ਬਣਾਉਣ ਵਾਸਤੇ ਠੀਕ ਹੈ ਜੀ, ਵੀ ਆ ਨੀਚੇ ਬਾਟਮ ਹੈ ਬੇਸਿਕਲੀ, ਸਲਵਾਰ ਜਾਂ ਪਲਾਜ਼ੋ ਬਣ ਜਾਏ।
ਹਾਂਜੀ, ਸਲਵਾਰ ਜਾਂ ਪਲਾਜ਼ੋ ਜੋ ਵੀ ਤੁਸੀਂ ਬਣਾ, ਇਹ ਸੇਮ ਲੀਜ਼ੀ ਬੀਜ਼ੀ।
ਤੇ ਇਹ ਇਹ ਕਿਹੜਾ ਕੱਪੜਾ ਦੀਦੀ? ਇਹ ਵੀ ਲੀਜੀ ਬੀਜੀ ਹੈ।
ਹੂੰ।
ਹਾਂਜੀ, ਇਹਦੇ ਨਾਲ
ਮੈਂ ਜਾਣਦੀ ਆ ਮੈਂ ਜਾਣਦੀ ਹਾਂ ਇਸ ਕੱਪੜੇ ਨੂੰ, ਕਿਉਂਕਿ ਸਾਡੇ ਮੰਮੀ ਹੁਣੀ ਇਹੋ ਹੀ ਕੱਪੜਾ ਪਾਉਂਦੇ ਹੁੰਦੇ ਸੀ। ਸਾਡੇ ਪਿੰਡ ਇੱਕ ਭਾਈ ਆਉਂਦਾ ਹੁੰਦਾ ਸੀ ਕੱਪੜੇ ਵਾਲਾ, ਤੇ ਉਹ ਉਹੀ ਸਟੱਫ ਲੈ ਕੇ ਆਉਂਦਾ ਸੀ, ਕਿਉਂਕਿ ਸਾਡੇ ਮੰਮੀਆਂ ਨੂੰ ਨਾ ਪਿੰਡਾਂ ਦੇ ਵਿੱਚ ਇਹ ਵਾਲਾ ਸਟੱਫ ਜਿਹੜਾ ਉਹ ਜ਼ਿਆਦਾ ਵਧੀਆ ਲੱਗਦਾ ਗਰਮੀਆਂ 'ਚ।
ਹੂੰ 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 ਹਾਂ, ਇਹ ਗਰਮੀ ਵਾਲਾ ਸਟੱਫ ਹੈ, ਬਹੁਤ ਸੋਹਣਾ ਹੈ।
ਹੂੰ।
ਤੇ ਇਹਦੇ ਨਾਲ ਦੁਪੱਟਾ ਵੀ ਹੈ?
ਦੁਪੱਟਾ ਵੀ ਹੈ।
ਆਹ ਦੁਪੱਟਾ ਵੀ ਹੈ, ਦੇਖੋ, ਸ਼ਿਫੋਨ ਦਾ ਦੁਪੱਟਾ ਹੈ।
ਇਹ ਦੁਪੱਟੇ ਦੇ ਵੀ ਇਹ ਸੈਮੀ ਚਨੋਨ
ਹਾਂਜੀ, ਸੈਮੀ
ਸੈਮ ਸੈਮੀ ਸੈਮੀ ਸ਼ਿਫੋਨ ਆ, ਸੈਮੀ।
ਸੈਮੀ ਹੈ।
ਹੂੰ, ਪਿਓਰ ਨਹੀਂ ਹੈ।
ਸੈਮੀ ਸ਼ਿਫੋਨ, ਹਾਂਜੀ। ਤੇ ਇਹਨਾਂ ਦੁਪੱਟੇ ਤੇ ਵੀ ਆ ਲੈਸ ਲੱਗੀ ਹੋਈ ਹੈ, ਦੇਖੋ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਸੂਟ ਕਿੰਨੇ ਦਾ ਹੈ?
ਇਹ ਹੈਗਾ ਜੀ,
ਇਹ ਜਾਇਜ਼ ਜਿਹਾ ਦੱਸਿਓ ਕਿ ਕਿ ਕੋਈ ਐ ਨਾ ਦੱਸਿਓ ਕਿਤੇ, ਤੇ ਉਹੀ ਰੇਟ ਦੱਸਣਾ ਜੋ ਤੁਸੀਂ ਵੇਚਣਾ। ਇਹ ਨਹੀਂ ਕਿ ਮੇਰੇ ਕਰਕੇ ਘੱਟ ਦੱਸ ਦੋ ਤੇ ਮੁੜ ਕੇ ਮੇਰੇ ਕਸਟਮਰ ਜਿਹੜੇ ਜਾਂ ਫਿਰ ਮੇਰੇ ਸਬਸਕ੍ਰਾਈਬਰ ਵੀਰ ਭੈਣ ਕਹਿਣ ਵੀ ਨਾ ਜੀ, ਤੁਹਾਡੀ ਭੈਣ ਨੇ ਤੁਹਾਨੂੰ ਤਾਂ ਘੱਟ ਦੱਸਿਆ ਤੇ ਤੁਹਾਨੂੰ ਸਾਨੂੰ ਜ਼ਿਆਦਾ ਦੱਸਤਾ।
ਇਹ ਸਾਢੇ ਅੱਠ ਸੌ ਦਾ ਸੂਟ, ਸਾਢੇ ਅੱਠ ਸੌ ਦਾ ਸੂਟ ਹੈ।
ਹੈ ਇਹ ਇਸ ਤੋਂ ਵੀ ਸਸਤਾ ਹੈ ਚਿੱਟੇ ਤੋਂ, ਚੁੰਨੀ ਸਮੇਤ?
ਹਾਂਜੀ ਹਾਂਜੀ ਹਾਂਜੀ,
ਹੂੰ।
ਨਹੀਂ, ਸਾਢੇ ਅੱਠ ਸੌ ਦੇ ਵਿੱਚ ਸ਼ਿਪਿੰਗ ਵੀ ਫ੍ਰੀ ਹੈ।
ਸਾਢੇ ਅੱਠ ਸੌ ਦਾ ਹੈ। ਹਾਂਜੀ।
ਬੱਲੇ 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 ਬੱਲੇ, ਫਿਰ ਤਾਂ ਬਹੁਤ ਵਧੀਆ ਹੋ ਗਿਆ।
ਹੁਣ ਜਿਹੜਾ ਇਹ ਵਾਲਾ ਸੂਟ ਆ, ਇਹ ਵਾਲਾ ਸੂਟ ਵੀ ਕਿੰਨਾ ਸੋਹਣਾ, ਬਲੈਕ ਕਲਰ ਦੇ ਜਿਹੜੇ ਸ਼ੌਕੀਨ ਹੁੰਦੇ ਨੇ ਸੂਟਾਂ ਦੇ, ਹਨਾ?
ਹੂੰ ਹੂੰ
ਤੇ ਇਹ ਮਤਲਬ ਆਲ ਓਵਰ ਸੂਟ ਆ, ਇਦਾਂ ਕਢਾਈ ਕੀਤੀ ਹੋਈ ਆ ਔਰ ਦੁਪੱਟਾ ਵਾ, ਦੁਪੱਟੇ ਤੇ ਵਰਕ ਕੀਤਾ ਆ।
ਹੂੰ ਹੂੰ।
ਪ੍ਰਾਈਸ ਦੀਦੀ ਦੱਸਣਗੇ, ਮੈਨੂੰ ਪ੍ਰਾਈਸ ਬਾਰੇ ਕੁਝ ਨਹੀਂ ਪਤਾ।
ਇਹ ਇਹਦੇ ਇਹ ਚਿਮਕਣੇ ਵੀ ਹੈਗੇ ਇਹਦੇ ਚਿਮਕਣੇ?
ਹਾਂ ਹਾਂ, ਇਹ ਸਿਰੋਸਕੀ ਜਿੱਦਾਂ ਕਹਿ ਦੋ ਕਿ ਆ ਲੱਗਾ ਹੋਇਆ ਇੱਥੇ ਕੰਮ ਕੀਤਾ ਹੋਇਆ, ਸਿਰੋਸਕੀ ਇਹਨੂੰ ਕਹਿੰਦੇ ਆ, ਉਹ ਕੰਮ ਕੀਤਾ ਹੋਇਆ ਇਸ ਤੇ ਪੂਰਾ।
ਹੂੰ ਹੂੰ ਤੇ ਇਹਦਾ ਦੀਦੀ ਰੇਟ ਵੀ ਦੱਸ ਦਿਓ ਇਹ ਬਲੈਕ ਸੂਟ ਦਾ।
ਇਹ ਬਲੈਕ ਸੂਟ ਦੀ ਇੱਕ ਮੈਂ ਤੁਹਾਨੂੰ ਖਾਸੀਅਤ ਦੱਸਦੀ ਆ।
ਹੂੰ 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 ਹੂੰ
ਇੱਥੇ ਫਰੰਟ ਤਾਂ ਹੈ ਹੈ ਇਹਦੇ ਨਾਲ ਪਲੱਸ ਇਹਦੀ ਸਲੀਵ ਵੀ ਹੈ।
ਓਕੇ, ਠੀਕ ਆ, ਸਲੀਵਸ ਵੀ ਨੇ।
ਓਕੇ।
ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਤੁਸੀਂ ਸਲੀਵ ਬਣਾਉਣਾ ਚਾਹੁੰਦੇ ਹੋ, ਪੌਂਚਿਆਂ ਤੇ ਲੈਣਾ ਚਾਹੁੰਦੇ ਹੋ, ਪਲਾਜ਼ੋ ਕਰਵਾਉਣਾ ਚਾਹੁੰਦੇ ਹੋ, ਉਹ ਤੁਹਾਡੇ ਡਿਪੈਂਡ ਕਰਦਾ ਤੁਹਾਡੇ ਤੇ ਵੀ ਤੁਸੀਂ ਕਿੱਦਾਂ ਇਹਨੂੰ ਤਿਆਰ ਕਰਵਾਉਣਾ ਚਾਹੁੰਦੇ ਹੋ।
ਠੀਕ ਆ।
ਤੁਸੀਂ ਆਪਣੇ ਬੁਟੀਕ ਤੋਂ ਜਾ ਕੇ ਜਿਵੇਂ ਮਰਜ਼ੀ ਇਸ ਨੂੰ ਤਿਆਰ ਕਰਵਾ ਸਕਦੇ ਹੋ, ਚਾਹੇ
ਹੂੰ
ਹੂੰ
ਸਲਵਾਰ ਬਣਾ ਲਓ, ਪਲਾਜ਼ੋ ਬਣਾ ਲਓ।
ਹੂੰ ਹੂੰ।
ਸਮਝ ਗਏ। ਤੇ ਇਹਦਾ ਪ੍ਰਾਈਸ ਦੱਸ ਦਿਓ।
ਪ੍ਰਾਈਸ ਇਸ ਦਾ
ਦੱਸੋ।
ਤੁਸੀਂ ਗੈਸ ਕਰੋ ਇਸ ਵਾਰ।
ਨਹੀਂ,
ਇਹਦਾ ਗੈਸ ਮੈਂ ਕੀ ਕਰਾਂ, ਮੈਂ ਤਾਂ ਨਹੀਂ ਕਰ ਸਕਦਾ ਵੀ।
ਮੈਂ ਵੀ ਆਈਡੀਆ ਨਹੀਂ ਲਾ ਸਕਦੀ ਬਿਲਕੁਲ ਵੀ ਸੂਟਾਂ ਦੇ ਬਾਰੇ।
ਨਹੀਂ, ਥੋੜਾ ਗੈਸ ਕਰੋ ਥੋੜਾ ਜਿਹਾ, ਦੇਖੋ ਐਮਬ੍ਰੋਇਡਰੀ ਦੇਖ ਕੇ ਇਸ ਨੂੰ ਜਾਂ ਇਸ ਦਾ ਦੇਖ ਕੇ।
ਜੇ ਬਲੈਕ ਸੂਟ ਮੈਨੂੰ ਯਾਦ ਹੈ, ਕਿਰਨ ਦਾ ਇੱਕ ਬਲੈਕ ਸੂਟ ਬਣਵਾਇਆ ਸੀ ਮੈਂ, ਤੇ ਉਹਦੀ ਉਹਦੇ ਤੇ ਵਰਕ ਵੀ ਕਰਵਾਇਆ ਸੀ ਆਪਾਂ, ਪਟਿਆਲੇ ਤੋਂ ਕਰਵਾਇਆ ਸੀ ਵਰਕ।
ਹਾਂ। ਹੂੰ।
ਉਹ ਤਕਰੀਬਨ ਪਿਆ ਸੀ ਸਤਾਈ ਸੌ ਰੁਪਏ ਦਾ ਸੂਟ ਪਲੱਸ ਚੁੰਨੀ ਤੇ ਪਲੱਸ ਵਰਕ ਕਰਾ ਕੇ
ਹੂੰ
ਵਰਕ ਕੀਤਾ ਹੋਇਆ, ਹਾਂ।
ਸਤਾਈ ਸੌ ਰੁਪਏ ਦਾ ਪਿਆ ਸੀ। ਤੇ ਇਹਦਾ ਜੇ ਮੈਂ ਆਈਡੀਆ ਲਾਵਾਂ, ਜੇ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਰੇਟ ਸਸਤੇ ਨੇ, ਤਾਂ ਇਹ ਅਠਾਰਾਂ ਸੌ ਦੋ ਹਜ਼ਾਰ ਤੱਕ ਮੇਰਾ ਬਿਲਕੁਲ ਕੰਪਲੀਟ ਆਈਡੀਆ ਹੈਗਾ।
ਹੁਣ ਮੈਂ ਦੱਸਾਂ ਰੇਟ?
ਹਾਂਜੀ, ਹੁਣ ਤੁਸੀਂ ਦੱਸੋ।
ਗਿਆਰਾਂ ਸੌ ਦਾ।
ਇਹ ਗਿਆਰਾਂ ਸੌ ਦਾ ਰੇਟ ਹੈ?
ਹਾਂਜੀ।
ਬਹੁਤ ਵਧੀਆ ਰੇਟ ਆ ਫਿਰ ਤਾਂ, ਹਨਾ ਯਾਰ।
ਵਾਹ ਜੀ ਵਾਹ।
ਮੈਂ ਤੇ ਗੋ- ਮੈਂ ਮਤਲਬ ਵੈਸੇ ਦੀਦੀ ਦੇ ਸੂਟ ਜਿਹੜੇ ਆ, ਮੈਨੂੰ ਦੀਦੀ ਨੇ WhatsApp video ਕਰਕੇ ਵਿਖਾਏ ਵੀ ਸੀ, ਪਰ ਸਾਰੇ ਸੂਟ ਨਹੀਂ ਵਿਖਾਏ, ਉਹ ਮੈਂ ਇੱਥੇ ਆ ਕੇ ਵੇਖ ਰਹੀ ਹਾਂ ਅੱਜ।
ਹਮ।
ਬਹੁਤ ਨਹੀਂ ਠੀਕ।
ਨਹੀਂ, ਮਹਿੰਗਾ ਹੈ, ਮਹਿੰਗਾ ਹੈ ਸੂਟ ਦੀਦੀ, ਬਹੁਤ ਮਹਿੰਗਾ ਹੈ
ਨਹੀਂ, ਮਸਲੀਨ ਕਾਟਨ
ਹੋਏ,
ਇਹ, ਬਹੁਤ ਮਹਿੰਗਾ ਹੈ।
ਹੈ।
ਨਹੀਂ ਨਹੀਂ, ਮਹਿੰਗਾ ਹੈ ਕਿਰਨ, ਆਪਾਂ ਨਹੀਂ ਲੈਣਾ।
ਮੈਂ ਬਲੈਕ ਨਹੀਂ ਲੈਂਦੀ, ਮੈਨੂੰ ਪਤਾ ਮੇਰੇ ਕੋਲ ਬਲੈਕ ਹੈਗਾ। ਹੋਰ ਮੇਰੇ
ਅਹ
ਨਹੀਂ, ਇਸ ਵਿੱਚ ਬਹੁਤ ਕਲਰ ਹੈ।
ਭੈਣਾਂ। ਹੂੰ
ਇਸ ਵਿੱਚ ਮਤਲਬ ਅਲੱਗ-ਅਲੱਗ ਮਤਲਬ ਹੈ ਇਹ, ਅ, ਜਿਹੜਾ ਵੀ ਪੀਸ ਹੈ ਨਾ, ਜਿਹੜੇ ਵੀ ਇੱਥੇ ਡਿਸਪਲੇ ਹੋ ਰਹੇ ਹੈ,
ਹੂੰ ਹੂੰ
ਹੂੰ
ਇਹਨਾਂ 'ਚ ਤੁਹਾਨੂੰ ਹੈ ਇਸ ਵਿੱਚ ਸਿਰਫ ਆ ਬਲੈਕ ਕਲਰ ਹੀ ਮਿਲੇਗਾ, ਆਹੀ ਡਿਜ਼ਾਈਨ ਮਿਲੇਗਾ। ਜੇ ਤੁਸੀਂ ਕਹਿ ਲਓ।
ਮਤਲਬ ਜੇ ਇਹ ਸੇਮ ਸੂਟ ਤੁਸੀਂ ਅਸੀਂ ਕਿਸੇ ਨੇ ਲੈਣਾ ਹੈ ਤਾਂ ਇੱਕੋ ਹੀ ਡਿਜ਼ਾਈਨ ਹੈ ਤੇ ਇੱਕੋ ਹੀ ਕਲਰ ਹੈ, ਇਹਦੇ 'ਚ ਹੋਰ ਕਲਰ ਨਹੀਂ ਮਿਲ ਸਕਦਾ।
ਹਾਂ, ਨਹੀਂ, ਇਹਦੇ 'ਚ ਇਕੱਲਾ ਇਹਦੇ 'ਚ ਬਲੈਕ ਕਲਰ ਹੀ ਮਿਲੇਗਾ, ਜਿਹੜਾ ਸੇਮ ਪੈਟਰਨ ਡਿਜ਼ਾਈਨ ਆ, ਸੇਮ ਹੀ ਕਾਲਾ ਰੰਗ ਹੀ ਮਿਲੇਗਾ, ਜਿੱਦਾਂ ਬਲੈਕ ਸੂਟ ਹੈ ਇਹ ਮਿਲੇਗਾ।
ਓਕੇ, ਮਤਲਬ ਸਿੰਗਲ ਕਲਰ ਹੈ, ਮਤਲਬ ਇਹਦੇ 'ਚ ਆਹੀ ਰੰਗ ਮਿਲੇਗਾ ਤੇ ਇੱਕ ਸੂਟ ਜਿੰਨੇ ਮਰਜ਼ੀ ਲੈ ਲਓ।
ਹਾਂਜੀ ਹਾਂਜੀ, ਸੂਟ ਜਿੰਨਾ ਮਰਜ਼ੀ।
ਮੈਂ ਕਿਹਾ ਕਿਤੇ ਇੱਕੋ ਹੀ ਪੀਸ ਹੈ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਨਾ।
ਨਹੀਂ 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 ਨਹੀਂ, ਇੱਕੋ ਪੀਸ ਨਹੀਂ ਹੈਗਾ। ਹੁਣ ਜਿੱਦਾਂ ਕਿ ਆ ਮਤਲਬ ਇਹਦੀ ਜੋ ਵੀ ਹੈ, ਇਹ ਸੇਮ ਡਿਜ਼ਾਈਨ ਇਤਨੇ ਵਿੱਚ ਹੀ ਮਿਲੇਗਾ ਇਹੀ।
ਉਹ ਹੂੰ ਹੂੰ ਤੇ ਇੱਧਰ ਮੇਰੀ ਕੁੜੀ ਕਿਉਂ ਰੋਣ ਲੱਗ ਗਈ ਏ? ਇਬਾਦਤ ਓਏ। ਲਓ ਜੀ, ਸਾਡੀ ਇਬਾਦਤ ਆ ਗਈ ਸੀ। ਇਬਾਦਤ ਨੇ ਸਾਨੂੰ ਖੇਡਾਂ ਚ ਲਾ ਲਿਆ, ਅਸੀਂ ਖੇਡਾਂ ਚ ਲੱਗ ਗਏ ਇਹਦੇ ਨਾਲ। ਹਾਏ ਇਬਾਦਤ, ਇਬਾਦਤ।
ਇਬਾਦਤ, ਇੱਧਰ ਇੱਧਰ ਦੇਖੋ, ਇੱਧਰ।
ਪਾਪਾ, ਪਾਪਾ, ਤੁਸੀਂ ਸੂਟ ਨਹੀਂ ਲੈਣੇ ਵਾਲੇ? ਸੂਟਾਂ ਨੂੰ ਦੇਖ ਰਹੇ ਹੋ?
ਮੋਟੂ ਪਤਲੂ ਨਾਲ ਖੇਡ ਰਹੀ ਆ।
ਅੱਛਾ, ਤੇ ਆਹ ਦੀਦੀ, ਆ ਯੈਲੋ ਸੂਟ ਬਾਰੇ ਦੱਸੋ, ਇਹਦੇ 'ਚ ਵੀ ਬਹੁਤ ਸੋਹਣਾ ਕੀਤਾ ਹੋਇਆ ਹੈ, ਕਢਾਈ ਜੀ ਕੱਢੀ ਹੋਈ ਹੈ ਨਾ ਇਹਦੀ ਵੀ।
ਹੂੰ ਆ ਸਾਰਾ ਕਢਾਈ ਦੇਖੋ, ਕਢਾਈ ਵੀ ਬਹੁਤ ਸੋਹਣੀ ਕੱਢੀ ਹੋਈ ਹੈ ਇਹਦੇ ਦੇਖੋ।
ਹੂੰ
ਹੂੰ
ਆ ਪੂਰੇ ਮਤਲਬ ਦਿੱਤਾ ਹੋਇਆ, ਪੂਰਾ ਫੁੱਲ ਲੈਂਥ ਤਿਆਰ ਹੋਣ ਵਾਲੀ ਹੈ, ਮਤਲਬ ਪੰਤਾਲੀ ਇੰਚ ਤੱਕ ਲੈਂਥ ਤਿਆਰ ਹੋ ਜਾਣ ਵਾਲੀ ਹੈ।
ਪੰਤਾਲੀ ਇੰਚ ਲੈਂਥ ਇਹਦੀ।
ਹਾਂਜੀ, ਹਾਂਜੀ, ਮਤਲਬ ਜਿੱਦਾਂ ਕਿ ਕੋਈ ਵੱਡਾ ਛੋਟਾ ਕਰਨਾ ਚਾਹੁੰਦਾ ਹੈ, ਆ
ਹੂੰ
ਹੂੰ ਹੂੰ
ਪ੍ਰੋਪਰ ਸਾਂਝਾ ਕੱਪੜਾ ਹੈ ਨਾ ਇਹ।
ਓਕੇ,
ਆ ਦੇਖੋ, ਆ ਪੂਰਾ ਸਾਂਝਾ ਕੱਪੜਾ ਹੈ, ਜਿੰਨੀ ਮਰਜ਼ੀ ਆਪਣੀ ਕੋਈ ਲੈਂਥ ਤਿਆਰ ਵੱਡੀ ਛੋਟੀ ਉਹ ਕਰਵਾ ਸਕਦਾ ਹੈ।
ਮਤਲਬ ਉੱਪਰੋਂ ਹੋ ਸਕਦਾ।
ਇਹਦੇ 'ਚ ਕਲਰ ਵੀ ਹੈਗੀ ਕਿ ਇਹ ਵੀ ਸੋਲੋ ਕਲਰ ਹੀ ਹੈ, ਸਿੰਗਲ ਕਲਰ ਹੀ ਹੈ?
ਇਹ ਵੀ ਇਕੱਲਾ ਮਤਲਬ ਯੈਲੋ ਕਲਰ ਹੀ ਮਿਲੇਗਾ ਇਹਦੇ ਵਿੱਚ।
ਅੱਛਾ, ਇਹਦੇ 'ਚ ਵੀ ਯੈਲੋ ਕਲਰ ਹੀ ਮਿਲੇਗਾ।
ਹਾਂਜੀ, ਇਹ ਡਿਜ਼ਾਈਨ ਵੀ ਇਹੀ।
ਤੇ ਇਹਦੇ ਨਾਲ ਦੁਪੱਟਾ ਵੀ ਹੈਗਾ?
ਹਾਂਜੀ, ਆਹ ਦੁਪੱਟਾ ਰਿਆ ਦਾ, ਇਹ ਟਾਈ ਐਂਡ ਡਾਈ ਦੁਪੱਟਾ ਹੈ, ਇਹ ਮਸਲੀਨ ਦਾ ਦੁਪੱਟਾ ਹੈ।
ਓਕੇ, ਮਸਲੀਨ ਕੋਟਨ
ਹਾਂਜੀ, ਮਸਲੀਨ ਦਾ ਹੀ ਸੂਟ ਹੈ, ਮਸਲੀਨ ਕਾਟਨ ਦਾ ਹੀ ਦੁਪੱਟਾ ਹੈ ਤੇ ਇਹਦੇ ਦੇ ਉੱਤੇ ਆਹ ਲੈਸ ਲੱਗੀ ਹੋਈ ਹੈ।
ਕਿੰਨੀ ਸੋਹਣੀ ਲੈਸ ਲੱਗੀ ਹੋਈ ਆ।
ਆ ਲੈਸ ਲੱਗੀ, ਸੋਹਣੀ ਹੈ, ਸੋਹਣੀ ਹੈ।
ਆਹ ਦੇਖੋ ਪ੍ਰੋਪਰ, ਔਰ ਦੁਪੱਟਾ ਵੀ ਦੁਪੱਟਾ ਵੀ ਪ੍ਰੋਪਰ ਮਤਲਬ ਪੂਰੀ ਚੌੜਾਈ ਵਾਲਾ ਦੁਪੱਟਾ ਦੇਖੋ,
ਐਂਡ ਟਾਈ ਡਾਈ ਕਲਰ ਵੀ ਬਹੁਤ ਸੋਹਣਾ ਕੀਤਾ ਹੈ। ਹੂੰ
ਹੂੰ
ਇਹ ਨਹੀਂ ਕਿ ਛੋਟਾ ਹੈ। ਆਹ ਦੇਖੋ ਪ੍ਰੋਪਰ ਦਾ ਕਿ ਆਪਾਂ ਲੈਂਦੇ ਆ ਕਿ ਪੰਜਾਬ ਦੇ ਵਿੱਚ ਜਿੱਦਾਂ ਜ਼ਿਆਦਾ ਚੱਲਦੇ ਆ ਚੌੜੇ ਚੌੜੇ ਦੁਪੱਟੇ,
ਹੂੰ ਹੂੰ
ਠੀਕ।
ਸੇਮ ਉਦਾਂ ਹੀ ਹੈ।
ਤੇ ਇਹਦਾ ਹੁਣ ਰੇਟ ਵੀ ਦੱਸ ਦਿਓ ਜੇ ਥੋੜਾ ਜਿਹਾ।
ਚਾਹੇ ਤੁਸੀਂ ਇਹਦਾ ਸਲਵਾਰ, ਪਲਾਜ਼ੋ, ਸਲੀਵ ਜੋ ਕੁਝ ਵੀ ਇਹਦਾ ਕਰਵਾਉਣਾ ਚਾਹੁੰਦੇ ਹੋ, ਆ ਦੇਖੋ ਪ੍ਰੋਪਰ,
ਹੂੰ
ਓਕੇ, ਬਹੁਤ ਵਧੀਆ, ਬਹੁਤ ਵਧੀਆ ਫਿਰ ਤਾਂ।
ਆ ਦੇਖੋ ਉਹਦਾ ਪ੍ਰੋਪਰ ਹੋ ਜਾਏਗਾ।
ਨਹੀਂ, ਠੀਕ ਹੈ, ਠੀਕ ਹੈ। ਤੇ ਇਹਦਾ ਮੈਨੂੰ ਰੇਟ ਦੱਸੋ ਕੀ ਹੈ?
ਇਹਦਾ ਰੇਟ ਸੇਮ ਗਿਆਰਾਂ ਸੌ ਹੀ।
ਵਾਹ ਜੀ ਵਾਹ, ਵਾਹ ਜੀ ਵਾਹ, ਇਹ ਸੂਟ ਫਿਰ ਪੈਕ ਕਰ ਦੋ।
ਹੂੰ। ਬਹੁਤ ਸੋਹਣਾ ਸੂਟ ਹੈ।
ਨਹੀਂ, ਸੂਟ ਦਾ ਰੇਟ ਮੈਨੂੰ ਬਾਕੀ ਬਹੁਤ ਸੋਹਣਾ ਲੱਗਿਆ। ਗਿਆਰਾਂ ਸੌ ਵਿੱਚ ਨਹੀਂ ਮਿਲਦੇ ਸੂਟ, ਨਹੀਂ ਤਾਂ ਕਢਾਈਆਂ ਕੱਢੇ ਹੋਏ, ਕਿਉਂਕਿ ਮੈਨੂੰ ਤਾਂ ਪਤਾ ਹੀ ਹੈ ਉਹ ਚਿੱਟਾ ਸੂਟ ਤਾਂ ਮੈਂ ਹੈਰਾਨ ਹੋ ਗਿਆ ਇੰਨੀ ਕਢਾਈ ਕੱਢਣ ਤੋਂ ਬਾਅਦ।
ਹੂੰ।
ਆਹ ਬੜੇ ਢਿੱਗ ਲਾ ਰੱਖੇ ਨਾ। ਆਹ ਕੀ ਹੈ, ਵਿਆਹ ਵਾਲਾ ਸੂਟ ਹੈ?
ਇਹ ਵੀ ਮਸਲੀਨ ਦਾ ਹੀ ਸੂਟ ਹੈ,
ਆਹ ਪਏ ਉਹ ਚਿੱਟੇ ਕੱਪੜੇ ਕਿਰਨ ਕਿੰਨੇ ਇਕੱਠੇ ਕਰ ਰੱਖੇ ਨੇ ਵਾਈਟ ਸੂਟ ਦੀਦੀ ਨੇ। ਕਿੰਨੇ ਦਾ ਸੀ?
ਨੌ ਸੌ ਦਾ।
ਨੌ ਸੌ ਦਾ।
ਕਿਉਂਕਿ ਦੀਦੀ ਉਹ ਮਤਲਬ
ਬਹੁਤ ਵਧੀਆ, ਬਹੁਤ ਵਧੀਆ। ਆਹ ਢਿੱਗ ਢੁੱਗ ਖਾਸ ਇਹ ਤੁਸੀਂ ਤੇ ਐਂ ਕਰੋ, ਮੈਨੂੰ ਐਵੇਂ ਸਮਝ ਨਹੀਂ ਲੱਗਣੀ, ਨਾ ਹੀ ਆਪਣੇ ਉਹਨਾਂ ਨੂੰ ਸਮਝ ਲੱਗਣੀ ਹੈ ਸਬਸਕ੍ਰਾਈਬਰਸ ਨੂੰ। ਤੁਸੀਂ ਇੱਕ ਵਾਰੀ ਟੇਬਲ ਤੇ ਰੱਖ ਲਓ ਮੇਨ ਮੇਨ ਸੂਟ ਚੱਕ ਕੇ। ਲਓ ਜੀ, ਸਾਡਾ ਇਬਾਦਤ ਬੈਠ ਗਿਆ ਗੋਦੀ ਦੇ ਵਿੱਚ ਆਪਣੀ ਦੀਦੀ ਦੇ ਤੇ ਆਰਾਮ ਨਾਲ ਇੱਥੇ ਬੈਠੇ ਗਈ ਤੇ ਹੁਣ ਅਸੀਂ ਕਰਾਂਗੇ ਸ਼ੂਟ।
ਉਂਗਲਾਂ ਖਾ ਕੇ।
ਆ ਦੀਦੀ ਨੇ ਲਾ ਲਿਆ ਢੇਗ, ਇੱਕ ਇੱਕ ਸੈਂਪਲ ਪੀਸ ਚੱਕ ਲਿਆਂਦਾ ਤੇ ਸੈਂਪਲ ਪੀਸ ਦਿਖਾਈ ਚੱਲੋ। ਲਓ ਜੀ ਆ
ਆ ਲਓ ਜੀ ਬਲੈਕ ਸੂਟ ਇੱਕ ਹੋਰ, ਕਿੱਡਾ ਸੋਹਣਾ। ਬਲੈਕ ਤਾਂ ਵੈਸੇ ਸਾਰਿਆਂ ਦਾ ਫੇਵਰੇਟ ਹੁੰਦਾ ਵਾ। ਇਹਦੇ ਨਾਲ ਦੁਪੱਟਾ ਦੀਦੀ?
ਹੂੰ ਦੁਪੱਟਾ ਦੁਪੱਟਾ ਇਸ ਨਾਲ ਜਿਹੜਾ ਹੈਗਾ ਪਿੰਕ ਕਲਰ ਦਾ ਦੁਪੱਟਾ ਹੈ ਤੇ ਨਾਲ ਬਲੈਕ ਕਲਰ ਦੀ ਲੇਸ ਲਗਾਈ ਹੋਈ ਹੈ ਉਹਨਾਂ ਨੇ।
ਦੋ ਹੂੰ
ਥੋੜਾ ਸੀਕੁਐਂਸ ਵਿੱਚ ਆ
ਓਕੇ।
ਆ ਦੇਖੋ ਦੁਪੱਟਾ,
ਵਾਓ, ਅੱਛਾ, ਦੋ ਕਲਰ ਦਾ ਦੁਪੱਟਾ ਵਾ।
ਦੋ ਕਲਰ ਦਾ ਦੁਪੱਟਾ ਹੈ,
ਹੂੰ ਹੂੰ ਹੂੰ
ਹੂੰ
ਟਾਈ ਐਂਡ ਡਾਈ ਵਿੱਚ ਥੋੜਾ।
ਬਹੁਤ ਸੋਹਣਾ ਦੁਪੱਟਾ ਵੀ ਬਹੁਤ ਸੋਹਣਾ ਹੈ ਤੇ ਸੂਟ ਵੀ ਬਹੁਤ ਸੋਹਣਾ ਹੈ।
ਤੇ ਇਹ ਕਿੰਨੇ ਦਾ ਸੂਟ, ਇਹ ਵੀ ਦੱਸੀ ਜੋ ਫਟਾਫਟ, ਤੇ ਇੱਕ ਕੱਪੜਾ ਕਿਹੜਾ ਹੈ?
ਇਹ ਫਿਲ ਫਿਲਹਾਲ ਇੱਧਰ ਨਾਲੋਂ ਨਾਲ ਸੱਟੀ ਜਾਂਦੇ ਬਸ।
ਇਹ ਮਸਲੀਨ ਕਾਟਨ ਹੈ। ਇਹ ਸਾਢੇ ਗਿਆਰਾਂ ਸੌ ਦਾ ਸੂਟ ਹੈ।
ਇਹ ਸਾਢੇ ਗਿਆਰਾਂ ਸੌ ਦਾ।
ਹਾਂਜੀ,
ਓਕੇ,
ਇਹ ਆਪਣੇ ਜਿਵੇਂ ਸਾਡੀ ਮੰਮੀ ਆਂਟੀਆਂ ਸਾਡੀਆਂ ਪਿਆਰੀਆਂ ਪਿਆਰੀਆਂ, ਇਹ ਉਹਨਾਂ ਵਾਸਤੇ ਕਲਰ ਨੇ ਇਹੋ ਜਿਹੇ ਸੋਹਣੇ ਸੋਹਣੇ। ਵੈਸੇ ਤਾਂ ਮੇਰੇ ਵਰਗੇ ਵੀ ਪਾ ਸਕਦੇ ਨੇ, ਅੱਜ ਕੱਲ ਕੋਈ ਉਹ ਰਹਿ ਨਹੀਂ ਗਿਆ ਵੀ ਵੈਸੇ।
ਹਾਂ, ਅੱਜ ਕੱਲ੍ਹ ਆ ਆ ਸਲਵਾਰ ਹੈ ਨਾਲ ਮੈਚਿੰਗ
ਇਹ ਇਹਦੇ ਨਾਲ ਸਲਵਾਰ ਹੈ ਮੈਚਿੰਗ,
ਕਿਆ
ਦੁਪੱਟਾ।
ਕਾਟਨ ਦਾ ਸੂਟ ਆ, ਨਾਲ ਸੈਮੀ ਸ਼ਿਫੋਨ ਹੈ, ਪਿਓਰ ਸ਼ਿਫੋਨ ਨਹੀਂ ਆ, ਸੈਮੀ ਆ, ਤੁਹਾਨੂੰ ਪਹਿਲਾਂ ਕਲੀਅਰ ਕਰ ਦਿੰਦੇ ਆ। ਤੇ ਇਹ ਵੀ ਦੱਸ ਦਿਓ ਦੀਦੀ ਕਿੰਨੇ ਦਾ ਸੂਟ?
ਠੀਕ
ਇਹ ਸੱਤ ਸੌ ਦਾ ਸੂਟ ਹੈ, ਸੱਤ ਸੌ ਦਾ।
ਹੈ। ਇਹ ਸੱਤ ਸੌ ਦਾ ਸੂਟ ਹੈ ਜੀ, ਸੱਤ ਸੌ, ਸੱਤ ਸੌ, ਸੱਤ ਸੌ ਲਿਖੀ ਚੱਲੋ ਜੀ ਰੇਟ।
ਇਹ ਵੀ ਬਹੁਤ ਸੋਹਣਾ ਕਲਰ ਆ।
ਜਿਹੜੀ ਮੈਂ ਕਹਿੰਦਾ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਇਹ ਸੂਟ ਤੁਹਾਨੂੰ ਵਧੀਆ ਲੱਗਿਆ, ਉੱਥੇ ਪੋਜ਼ ਕਰਕੇ ਸਕਰੀਨਸ਼ਾਟ ਲੈ ਕੇ ਨੀਚੇ ਦਿੱਤੇ ਗਏ ਨੰਬਰ ਤੇ WhatsApp ਕਰ ਦਿਓ।
ਇਹ ਵੀ ਬਹੁਤ ਸੋਹਣਾ ਗਰਮੀਆਂ 'ਚ ਪਾਉਣ ਵਾਲਾ ਕੂਲ ਜਿਹਾ ਕਲਰ ਆ, ਬਹੁਤ ਸੋਹਣਾ, ਔਰ ਇੰਨਾ ਹੌਲਾ ਜਿਹਾ ਕੱਪੜਾ ਵਾ ਨਾ, ਬਹੁਤ ਵਧੀਆ ਵਾ।
ਹੂੰ ਹੂੰ
ਇਹ ਵੀ ਇਹਦੇ ਨਾਲ ਸਲਵਾਰ ਆ ਔਰ ਇਹਦੇ ਨਾਲ ਦੁਪੱਟਾ, ਸੌਰੀ
ਦੁਪੱਟਾ, ਆ ਦੁਪੱਟਾ ਇਹਦੇ ਨਾਲ।
ਇਹ ਵੀ ਇਹਦੀ ਸੇਮ ਪ੍ਰਾਈਸ।
ਹਾਂਜੀ,
ਸੱਤ ਸੌ ਵਿਦ ਸ਼ਿਪਿੰਗ, ਇੰਡੀਆ ਲੈਵਲ ਦੀ ਸ਼ਿਪਿੰਗ ਵਿਦ ਹੈਗੀ ਹੈ।
ਸੱਤ ਸੌ ਜੀ। ਹਾਂਜੀ ਹਾਂਜੀ ਹਾਂਜੀ, ਆ ਦੇਖੋ,
ਓਕੇ,
ਆਏ ਜੋਗੀ ਆਵੇ, ਜੋਗੀ ਆਵੇ, ਜੋਗੀ ਆਵੇ, ਤੇਰੀ ਜੋਗਣ ਹੋ ਗਈਆਂ। ਨਾਲ ਸ਼ੁਰੂਆਤ ਕਰਦੇ ਹੋਏ ਜੋਗੀ ਕਲਰ ਦੀ।
ਦੇਖੋ,
ਹਾਂ ਵੀ ਆਹ ਵੇਖੋ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਹੂੰ ਇਹਦੇ ਨਾਲ ਜਿਹੜੀ ਇਹ ਚੁੰਨੀ ਹੈਗੀ ਹੈ, ਚੁੰਨੀ ਵੀ ਬੜੀ ਸੋਹਣੀ ਲੱਗ ਰਹੀ ਹੈ ਤੇ ਚੁੰਨੀ ਪਤਾ ਨਹੀਂ ਕਿਹੜੀ ਹੈ।
ਆ ਦੇਖੋ, ਚੁੰਨੀ ਸ਼ਿਫੋਨ ਦੀ ਹੈ।
ਹੂੰ
ਆ ਦੇਖੋ,
ਬਹੁਤ ਸੋਹਣੀ ਚੁੰਨੀ, ਚੁੰਨੀ ਦੇ ਵਿੱਚ ਫੁੱਲ ਬੂਟੀਆਂ ਬਣੀਆਂ ਹੋਈਆਂ ਨੇ, ਬੜੀਆਂ ਸੋਹਣੀਆਂ।
ਠੀਕ ਆ, ਇਹ ਵੀ
ਇਹ ਸੈੱਟ ਵਾਈਜ਼ ਹੈ ਸੂਟ। ਇਹਦੇ ਚ ਮਤਲਬ ਇਹ ਪੂਰਾ ਸੈੱਟ ਹੈਗਾ, ਅਲੱਗ-ਅਲੱਗ ਕਲਰ ਦੇ ਸੈੱਟ ਹੈ।
ਅੱਛਾ, ਇਹ ਕਲਰ ਵਾਈਜ਼ ਨੇ।
ਓਕੇ, ਠੀਕ ਆ।
ਹਾਂ, ਇਹਦੇ ਚ ਚਾਰ ਕਲਰ ਨੇ।
ਇਹਦੇ ਇਹਦੇ 'ਚ ਕਿੰਨੇ ਕਲਰ ਨੇ ਇਹਦੇ 'ਚ? ਅੱਛਾ, ਇਹਦੇ 'ਚ ਚਾਰ ਕਲਰ ਮਿਲ ਜਾਣਗੇ।
ਅੱਛਾ, ਕਲਰ ਹੈ ਇਹਦੇ 'ਚ ਵੀ, ਤੁਸੀਂ ਹੋਰ ਵੀ ਕਲਰ ਕਰ ਸਕਦੇ।
ਹਾਂ, ਕਲਰ ਮਿਲਦੇ ਇਸ ਤਰ੍ਹਾਂ।
ਇਹਦਾ ਰੇਟ ਨਹੀਂ ਦੱਸਿਆ।
ਇਹ ਸੂਟ ਅੱਠ ਸੌ ਦਾ ਹੈ।
ਅੱਠ ਸੌ ਦਾ ਸੋਹਣਾ ਸੂਟ ਹੈ।
ਹਾਂਜੀ, ਇਹਦੇ ਨਾਲ, ਹਾਂਜੀ, ਆ ਦੁਪੱਟਾ ਇਹਦੇ ਨਾਲ।
ਚਲੋ ਨੈਕਸਟ ਨੈਕਸਟ ਸੂਟ ਦਿਖਾਓ। ਇਹ ਦੁਪੱਟਾ ਠੀਕ ਹੈ, ਇਹ ਤਾਂ ਦੇਖ ਲਿਆ ਸੀ ਦੁਪੱਟਾ।
ਹੂੰ
ਹੂੰ ਠੀਕ ਹੈ ਜੀ,
ਲਓ ਜੀ ਅਗਲਾ ਸੂਟ ਦੇਖੋ ਤੁਸੀਂ, ਇਹਦਾ ਵੀ ਵਰਕ ਕਿੱਡਾ ਸੋਹਣਾ ਵਾ, ਬਹੁਤ ਸੋਹਣਾ ਲੱਗ ਰਿਹਾ।
ਬਹੁਤ ਸੋਹਣਾ ਵਰਕ ਹੈ।
ਦੁਪੱਟਾ ਦੀਦੀ ਨਾਲ ਲਾਓ।
ਹਮ ਦੁਪੱਟੇ ਤੇ ਵੀ ਕੱਟ ਵਰਕ ਕੀਤਾ ਹੋਇਆ ਤੇ ਜਿਵੇਂ ਫੁੱਲ ਬਣੇ ਹੋਏ ਨੇ ਇਹਦੇ ਵਿੱਚ, ਉਵੇਂ
ਹੂੰ ਹੂੰ
ਐਮਬ੍ਰੋਇਡਰੀ।
ਹੀ, ਹਾਂ, ਉਵੇਂ ਬਣੇ ਹੋਏ ਨੇ। ਬਹੁਤ ਸੋਹਣਾ ਸੂਟ ਹੈ ਇਹ ਵੀ।
ਇਹ ਦੀਦੀ ਕੱਪੜਾ ਵੀ ਦੱਸ ਦਿਓ ਨਾਲ ਦੀ ਨਾਲ।
ਇਹ ਕੱਪੜਾ ਹੈਗਾ ਜਿਹੜਾ ਮਸਲੀਨ ਕਾਟਨ ਹੈ, ਮਸਲੀਨ ਕਾਟਨ ਦਾ ਹੀ ਦੁਪੱਟਾ ਹੈ, ਠੀਕ ਹੈ। ਵਰਕ ਕੀਤਾ ਹੋਇਆ ਇਸ ਤੇ।
ਓਕੇ,
ਇਹ ਵੀ ਫੁੱਲ ਲੈਂਥ, ਮਤਲਬ ਪੰਜ ਮੀਟਰ ਆਲ ਓਵਰ ਸੂਟ ਹੈ।
ਹਮ
ਜਿੱਦਾਂ ਮਰਜ਼ੀ ਖੁੱਲਾ ਡੁੱਲਾ ਸੂਟ ਬਣਵਾ ਸਕਦੇ ਹੋ।
ਇਹਦਾ ਪ੍ਰਾਈਸ ਦੱਸ ਦਿਓ ਫਟਾਫਟ।
ਪ੍ਰਾਈਸ ਸਾਢੇ ਗਿਆਰਾਂ ਸੌ।
ਸਾਢੇ ਗਿਆਰਾਂ ਸੌ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਬੱਲੇ ਬੱਲੇ, ਬਹੁਤ ਵਧੀਆ।
ਨੈਕਸਟ ਸੂਟ ਦਿਖਾਓ ਫਟਾਫਟ ਫਟਾਫਟ।
ਨੈਕਸਟ ਆ ਔਰਗੈਂਜ਼ਾ ਦਾ ਸੂਟ ਹੈ।
ਇਹ ਔਰਗੈਂਜ਼ਾ ਬਈ,
ਇਹ ਔਰਗੈਂਜ਼ਾ ਦਾ ਸੂਟ ਹੈ।
ਆਹ ਸੂਟ ਹੈ ਜੀ।
ਇਹ ਔਰਗੈਂਜ਼ਾ ਦਾ ਸੂਟ ਆ ਤੇ ਇਹਦੇ ਨਾਲ ਆ ਦੀਦੀ ਨੇ ਫੜੀ ਹੋਈ ਸਲਵਾਰ ਹੈ।
ਹੂੰ ਹੂੰ
ਆ ਸਲਵਾਰ ਹੈ।
ਤੇ ਕਾਟਨ ਚ ਦੀਦੀ ਸਲਵਾਰ ਨਾ?
ਹਾਂਜੀ, ਇਹ ਕਾਟਨ ਦੀ ਸਲਵਾਰ ਹੈ, ਮਤਲਬ ਬਹੁਤ ਵਧੀਆ, ਮਤਲਬ ਸੁਪੀਰੀਅਰ ਕਾਟਨ ਕਹਿ ਦੋ ਉਹ ਹੈ।
ਹਾਂ। ਹੂੰ
ਤੇ ਪਲੱਸ ਇਹਦੇ ਨਾਲ ਆ ਦੁਪੱਟਾ, ਦੁਪੱਟਾ ਵੀ ਡਿਜ਼ਾਈਨਰ ਹੈ, ਦੇਖੋ।
ਵਾਓ।
ਹਾਂ,
ਬਹੁਤ ਸੋਹਣਾ, ਬਹੁਤ ਸੋਹਣਾ।
ਹੂੰ ਦੁਪੱਟੇ ਤੇ ਵੀ ਲੈਸਾਂ ਲੱਗੀ ਹੋਈ ਆ।
ਇਨ ਹੂੰ ਸੋਹਣਾ ਜੀ, ਸੋਹਣਾ ਇਹ ਸੂਟ।
ਹਾਂ, ਪੂਰਾ ਡਿਜ਼ਾਈਨਰ ਦੁਪੱਟਾ।
ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ ਇਹ ਵੀ।
ਇਹ ਸੂਟ ਕਿੰਨੇ ਦਾ ਦੀਦੀ?
ਇਹਦੇ ਨਾਲ
ਇਹ ਸੂਟ ਹੈਗਾ ਸਾਢੇ ਅੱਠ ਸੌ ਦਾ।
ਹੈ।
ਸਾਢੇ ਅੱਠ ਸੌ।
ਹਾਂਜੀ।
ਕਿਰਨ ਦਾ ਮੂੰਹ ਵੇਖੋ, ਮੂੰਹ ਵੇਖੋ, ਆਹਾ,
ਹੁਣ ਅਗਲਾ ਸੂਟ ਆ ਰਿਹਾ ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ। ਲਓ ਜੀ, ਆਹ ਦੇਖੋ ਅਗਲਾ ਸੂਟ,
ਵਾਹ ਜੀ ਵਾਹ।
ਬਹੁਤ ਸੋਹਣਾ ਵਰਕ ਹੈ ਇਹਦਾ ਵੀ। ਤੇ ਆਹ ਜਿਹੜੀ ਅੱਜ ਕੱਲ ਡਿਜ਼ਾਈਨ, ਅੱਜ ਕੱਲ ਟ੍ਰੈਂਡ ਚੱਲ ਰਿਹਾ ਇਹਨਾਂ ਚੀਜ਼ਾਂ ਦਾ ਹਨਾ, ਆਹ ਜਿਹੜੀ ਲੇਸਾਂ ਦਾ ਸੈਂਟਰ 'ਚ।
ਹੂੰ ਇਹ ਤਾਂ ਇੱਦਾਂ ਲੱਗ ਰਿਹਾ ਜਿਵੇਂ ਬੁਟੀਕ ਵਿੱਚੋਂ ਕਢਵਾ ਕੇ ਸਪੈਸ਼ਲ ਰੱਖਿਆ ਹੁੰਦਾ ਨਾ।
ਹਾਂ, ਔਰ ਨੀਚੇ ਜਿਹੜੀ ਜਿਹੜੀ ਉਹ ਨੈਟ ਜਿਹੀ ਆ, ਮੈਨੂੰ ਉਹ ਬਹੁਤ ਜ਼ਿਆਦਾ ਸੋਹਣੀ ਲੱਗੀ ਆਹ ਵਾਲੀ ਨੈਟ ਜਿਹੜੀ ਇਹਦੀ।
ਹੂੰ ਨਾ
ਹੂੰ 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 ਸਮਝ ਗਿਆ, ਸਮਝ ਗਿਆ ਮੈਂ।
ਤੇ ਇਹ ਬਾਜੂਆਂ ਤੇ ਵੀ ਸੇਮ ਇਦਾਂ ਹੀ ਡਿਜ਼ਾਈਨ ਆ।
ਦਿਖਾ ਦੋ, ਬਾਜੂ ਸ਼ੋ ਕਰ ਦੋ।
ਵੈਰੀ ਗੁੱਡ।
ਹੂੰ
ਬਾਜੂ ਵੀ ਦਿਖਾ ਦਿਓ ਜੀ, ਬਾਜੂ।
ਆ ਦੇਖੋ,
ਹਾਂ ਹਾਂ ਵੇਖੋ। ਹਾਂ ਹਾਂ,
ਐਸੇ ਬਾਜੂਆਂ ਦਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਸੂਟ।
ਔਰ ਇਹਦੇ ਨਾਲ ਜਿਹੜਾ ਵਾ ਦੁਪੱਟਾ
ਦੁਪੱਟਾ ਟਾਈ ਐਂਡ ਡਾਈ ਵਾਲਾ ਦੁਪੱਟਾ ਹੈ, ਮਸਲੀਨ ਦਾ ਹੀ।
ਟਾਈ ਐਂਡ ਡਾਈ ਜਿਹੜਾ ਅੱਜ ਕੱਲ ਚੱਲਦਾ ਵਾ ਨਾ।
ਉਹ ਇਹਦੀ ਕਢਾਈ ਦੇ ਨਾਲ ਮੈਚਿੰਗ ਕੀਤਾ ਹੋਇਆ ਦੁਪੱਟਾ ਹੈ।
ਹਾਂ, ਇਹ ਤਾਂ
ਤਿੰਨ ਕੁ ਸੌ ਰੁਪਏ ਦੀ ਤਾਂ ਇਹਦੀ ਟਾਈ ਐਂਡ ਡਾਈ ਵਾਲੇ ਲੈ ਲੈਂਦੇ ਨੇ ਸਿਰਫ ਰੰਗ ਉਹਦੇ। ਇਹ ਗੱਲ ਸੱਚੀ ਹੈ, ਸਿਰਫ ਡਾਈ ਕਰਨ ਡਾਈ ਕਰਨ ਵਾਲੇ, ਟਾਈ ਐਂਡ ਡਾਈ ਵਾਲੇ ਤਿੰਨ ਸੌ ਰੁਪਏ ਲੈ ਲੈਂਦੇ ਨੇ, ਕਿਉਂਕਿ ਮੈਂ ਲੈ ਕੇ ਆਇਆ ਹੁਣੀ, ਕਰਵਾ ਕੇ ਆਇਆ ਕਿਰਨ ਦਾ।
ਬਹੁਤ ਸੋਹਣਾ ਸੂਟ ਆ ਯਾਰ।
ਤੇ ਇਹਦਾ ਰੇਟ ਨਹੀਂ ਦੱਸਿਆ ਦੀਦੀ।
ਸਾਢੇ ਗਿਆਰਾਂ ਸੌ।
ਅੱਛਾ, ਸਾਰੇ ਸਾਢੇ ਗਿਆਰਾਂ ਗਿਆਰਾਂ ਸੌ ਦੇ ਆ ਰਹੇ ਨੇ ਸੂਟ ਵਾਲੇ।
ਹਾਂਜੀ ਹਾਂਜੀ ਹਾਂਜੀ।
ਹਮ,
ਬਹੁਤ ਹੀ ਸੋਹਣਾ ਜੀ, ਬਹੁਤ ਹੀ ਸੋਹਣਾ, ਅਤੀ ਸੁੰਦਰ। ਇਹ ਕਿਰਨ ਤੁਸੀਂ ਲੈਣਾ ਤਾਂ ਲੈ ਸਕਦੇ ਹੋ, ਕਿਉਂਕਿ ਮੈਨੂੰ ਰੰਗ ਬਹੁਤ ਸੋਹਣਾ ਲੱਗਿਆ ਇਹਦਾ।
ਓਕੇ,
ਮੇਰੇ ਵੱਲੋਂ ਤੁਹਾਨੂੰ ਗਿਫਟ।
ਠੀਕ ਆ ਜੀ। ਲਓ ਜੀ, ਹੁਣ ਆ ਨੈਕਸਟ ਸੂਟ ਆ, ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਥੋੜਾ ਪਾਰਟੀ ਵੇਅਰ ਲੁੱਕ ਆ, ਜਿਵੇਂ ਸ਼ਿਮਰ ਦੇ ਸੂਟ ਹੁੰਦੇ ਨੇ ਨਾ।
ਹਾਂ, ਇਹ ਸ਼ਿਮਰ ਦੇ ਹੁੰਦੇ ਨੇ ਕਿ ਸ਼ਿਮਰੀ ਹੈ ਇਹ?
ਸ਼ਿਮਰ ਹੈ,
ਸ਼ਿਮਰ ਆ,
ਅੱਛਾ, ਕਹਿੰਦੇ ਸ਼ਿਮਰ ਦੇ ਹੁੰਦੇ ਨੇ। ਇਹ ਸ਼ਿਮਰ ਹੈ ਜੀ।
ਸ਼ਿਮਰ ਹੈ। ਇਹਦਾ ਇਹ ਦੁਪੱਟਾ, ਦੁਪੱਟਾ ਵੀ ਸ਼ਿਮਰ ਤੇ ਹੈ।
ਬਹੁਤ ਲਾਈਟ weight ਆ ਸੂਟ, ਪਰ ਇਹ ਹੈਵੀ ਨਹੀਂ ਹੈ ਇੰਨਾ ਜ਼ਿਆਦਾ।
ਦਿਖਣੇ 'ਚ ਮੈਨੂੰ ਇਦਾਂ ਲੱਗ ਰਿਹਾ ਜਿਵੇਂ ਬਹੁਤ ਹੈਵੀ ਹੈ।
ਹਾਂਜੀ, ਇਹ ਸੈੱਟ ਵਾਈਜ਼ ਹੈ, ਇਹ ਸੈੱਟ ਵਾਈਜ਼ ਹੈ।
ਨਹੀਂ ਨਹੀਂ, ਮਤਲਬ ਕਿ ਉਹ ਤਾਂ ਪਾਰਟੀ ਵੇਅਰ ਥੋੜਾ ਹੈਵੀ ਲੁੱਕ ਆ, ਬਟ ਜਿਹੜਾ ਇਹਦਾ ਸਟੱਫ ਵਾ ਨਾ, ਉਹ ਲਾਈਟ weight ਆ।
ਓਕੇ ਦੀਦੀ, ਇਹਦਾ ਰੇਟ ਕਿੰਨਾ ਹੈ?
ਸਮਝੇ?
ਇਹਦਾ ਰੇਟ ਹੈਗਾ ਸਾਢੇ ਅੱਠ ਸੌ।
ਸਾਢੇ ਅੱਠ ਸੌ।
ਹਾਂਜੀ।
ਹਮ।
ਮੈਨੂੰ ਤਾਂ ਲੱਗਿਆ ਸੀ ਇਹਦਾ ਪੰਦਰਾਂ ਸੋਲਾਂ ਸੌ ਰੁਪਏ ਬੋਲੋਗੇ ਇਹਦਾ, ਜਿਸ ਹਿਸਾਬ ਨਾਲ ਤੁਸੀਂ ਜਾ ਰਹੇ ਹੋ।
ਨਹੀਂ, ਸਾਢੇ ਅੱਠ ਸੌ। ਹੂੰ।
ਲਓ ਜੀ, ਅਗਲੇ ਸੂਟ ਆਣ ਲਓ, ਆਣ ਦਿਓ ਜੀ। ਸੂਟ ਬਹੁਤ ਨੇ ਜੀ, ਮੁੱਕਣੇ ਨਹੀਂ। ਜੇ ਆਪਾਂ ਬੈਠਣ ਲੱਗੇ ਸਾਰੇ ਸੂਟ ਤਾਂ ਦਿਖਾਣੇ ਔਖੇ ਹੋ ਜਾਣਗੇ ਦੋਸਤੋ,
ਸਹੀ ਗੱਲ ਆ, ਬਹੁਤ ਜ਼ਿਆਦਾ ਸੂਟ ਨੇ। ਇਹ ਵਾਲਾ ਸੂਟ, ਇਹ ਵੀ ਸੋਹਣਾ ਸੂਟ ਆ।
ਤੇ ਆਪਾਂ ਇੰਸਟਾਗ੍ਰਾਮ ਤੇ ਪਾ ਦਾਂਗੇ ਸੂਟ।
ਇਹ ਇਹਦੇ ਨਾਲ ਬਾਟਮ ਆ ਔਰ ਐਂਡ ਆ
ਹੂੰ
ਬਾਟਮ ਹੈ।
ਦੁਪੱਟਾ ਵਾ, ਠੀਕ ਆ।
ਹਾਂਜੀ।
ਇਹ ਆਪਾਂ ਪਹਿਲਾਂ ਵੀ ਜਿੱਦਾਂ ਮੰਨ ਲਓ ਦਿਖਾਇਆ ਹੋਇਆ ਸੀ, ਸੇਮ ਉਵੇਂ ਦਾ ਹੀ ਆ, ਬਸ ਅ, ਅ, ਉਹ ਕਲਰ ਅਲੱਗ ਆ।
ਹੂੰ ਇਹ ਕਿੰਨੇ ਦਾ ਦੀਦੀ?
ਇਹ ਵੀ ਪ੍ਰਾਈਸ ਸੇਮ ਉਹਨਾਂ ਦਾ, ਕਾਟਨ ਦੇ ਜਿਵੇਂ
ਹਾਂ,
ਕਿੰਨਾ?
ਸਾਢੇ ਸੱਤ ਸੌ।
ਸਾਢੇ ਸੱਤ ਸੌ।
ਹੂੰ।
Very good.
Okay. ਇਹ ਵੀ ਕਾਟਨ ਦੀ ਸ਼ਰਟ ਆ।
ਹੂੰ
ਇਦਾਂ ਇਹਦਾ ਨੈਕ ਬਣਿਆ ਹੋਇਆ ਵਾ ਆਹ ਵਾਲੇ ਹਨਾ, ਉੱਪਰ ਨੀਚੇ ਤੱਕ।
ਹੂੰ ਠੀਕ ਹੈ।
ਐਂਡ ਇਹਦੀ ਆ ਨਾਲ ਪ੍ਰਿੰਟ ਸਲਵਾਰ ਆ, ਹਾਂ, ਐਂਡ ਨਾਲ ਆ ਕਾਟਨ ਦਾ ਪ੍ਰਿੰਟਡ ਦੁਪੱਟਾ,
ਹੂੰ। ਆ ਪ੍ਰਿੰਟਡ ਸਲਵਾਰ ਤੇ ਆ ਪ੍ਰਿੰਟਡ ਕਾਟਨ ਦਾ ਪ੍ਰਿੰਟਡ ਦੁਪੱਟਾ।
ਦੁਪੱਟਾ।
ਬਹੁਤ ਸੋਹਣਾ ਹੈ।
ਇਹਦੇ ਚ ਵੀ ਮਤਲਬ ਆ ਕਲਰ ਇਹੀ ਮਿਲਣਗੇ, ਪੈਟਰਨ ਡਿਜ਼ਾਈਨ ਜਿਹੜੇ ਜਿਹੜੀ ਐਮਬ੍ਰੋਇਡਰੀ ਹੈ ਇਸ ਤੇ ਵੱਖਰੇ ਹੋ ਸਕਦੇ ਹੈ, ਬਾਕੀ ਕਲਰ ਸੇਮ ਹੀ ਮਿਲੇਗਾ
ਹੂੰ ਹੂੰ
ਸੇਮ ਹੀ ਰਹੂਗਾ।
ਸਹੀ ਹੈ ਜੀ, ਸਹੀ ਹੈ।
ਇਹਦੇ ਵਿੱਚ। ਹੁਣ ਆ ਵਾਈਟ ਸੂਟ।
ਇੰਸਟਾਗ੍ਰਾਮ ਤੇ ਦੋਸਤੋ ਤੁਹਾਨੂੰ ਆਹ ਸਾਰੇ ਸੂਟ ਦਿਖ ਜਾਣਗੇ ਰੇਟ ਦੇ ਨਾਲ। ਜੇ ਕੋਈ ਮਿਸ ਹੋ ਜਾਂਦਾ, ਉੱਥੋਂ ਰੇਟ ਦੇਖ ਕੇ ਡਾਇਰੈਕਟ ਮੈਸੇਜ ਕਰ।
ਕਿਉਂਕਿ ਸੂਟ ਬਹੁਤ ਜ਼ਿਆਦਾ ਵਾ, ਜਿਹਦੇ ਕਰਕੇ ਆਪਾਂ ਸਾਰੇ ਨਹੀਂ ਵਿਖਾ ਸਕਦੇ। ਇਹ ਵੀ ਇਹ ਵੀ ਬਹੁਤ ਸੋਹਣਾ ਸੂਟ ਹੈ, ਮਸਲੀਨ ਤੇ ਆ, ਵਰਕ ਕੀਤਾ ਹੈ ਜਿਵੇਂ ਨੀਚੇ ਐਂਡ ਉੱਪਰ ਆ
ਸਾਰੇ ਨਹੀਂ ਦਿਖਾ ਸਕਦੇ। ਇਹ ਵੀ ਬਹੁਤ ਸੋਹਣਾ ਸੂਟ ਹੈ।
ਹੂੰ।
ਗਲੇ ਤੇ। ਐਂਡ ਇਹਦੇ ਨਾਲ ਦੁਪੱਟਾ ਵਾ, ਦੁਪੱਟਾ ਵੀ ਬਹੁਤ ਸੋਹਣਾ ਹੈ।
ਹੂੰ ਹੂੰ
ਇਹਦੇ ਵਿੱਚ ਵੀ ਬਰੀਕ ਬਰੀਕ ਦੇ ਜਿਵੇਂ ਲੇਸਿਸ ਲੱਗੀਆਂ ਹੋਈਆਂ ਨੇ।
ਹੂੰ ਰੇਟ ਦੱਸੀ ਜਾਓ ਜੀ ਨਾਲ ਨਾਲ।
ਸਾਢੇ ਗਿਆਰਾਂ ਸੌ।
ਸਾਢੇ ਗਿਆਰਾਂ ਸੌ।
ਇਹਦੇ 'ਚ ਸਿੰਗਲ ਵਾਈਟ ਹੀ ਹੋਏਗਾ ਕਲਰ।
ਓਕੇ, ਸਿੰਗਲ ਕਲਰ ਹੀ ਹੈ, ਵਾਈਟ ਕਲਰ ਹੀ ਹੈ, ਸੇਮ ਚੀਜ਼। ਜਿੰਨੇ ਸੂਟ ਜਿੰਨੇ ਮਰਜ਼ੀ ਲੈ ਲਓ, ਲੇਕਿਨ ਕਲਰ ਇੱਕੋ ਹੀ ਮਿਲੇਗਾ।
ਹਾਂਜੀ।
ਬਾਕੀ ਇਹ ਇਹ ਵੀ ਕਾਟਨ ਦੇ ਨੇ, ਜਿਵੇਂ ਆਪਾਂ ਪਹਿਲਾਂ ਕਾਟਨ ਦੇ ਸੂਟ ਦਿਖਾਏ ਸੀ ਨਾ, ਇਹ ਵੀ ਕਾਟਨ ਦੇ, ਠੀਕ ਆ, ਜਿਵੇਂ ਆਪਾਂ ਦਿਖਾਏ ਸੀ ਪਹਿਲਾਂ।
ਹੂੰ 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 ਠੀਕ ਹੈ, ਠੀਕ ਹੈ।
ਤੇ ਇਹਦੇ ਨਾਲ ਜਿਹੜੀ ਮੈਚਿੰਗ ਸਲਵਾਰ ਆ, ਹਨਾ, ਐਂਡ ਇਹਦੇ ਨਾਲ ਜਿਹੜੇ ਆ
ਜਿਹੜਾ ਦੁਪੱਟਾ ਹੈ, ਆਹ ਦੇਖੋ, ਪਿਓਰ ਦਾ ਦੁਪੱਟਾ ਹੈ, ਪਰ ਦੁਪੱਟੇ ਦੇ ਉੱਤੇ ਜਿਵੇਂ ਆ ਬ੍ਰਸ਼ ਪੇਂਟ ਕੀਤਾ ਹੋਇਆ, ਬ੍ਰਸ਼ ਪੇਂਟ ਕਰ ਰੱਖਿਆ ਹੋਇਆ ਦੁਪੱਟੇ ਦੇ ਉੱਤੇ।
ਪੇਂਟ ਕੀਤਾ ਹੋਇਆ, ਠੀਕ ਹੈ। ਐਂਡ ਅੱਗੇ ਆ ਵਾਲਾ, ਇਹ ਵੀ ਕਾਟਨ ਦਾ ਸੂਟ ਆ, ਇਹ ਵੀ ਨਾਲ ਦੁਪੱਟਾ ਵਾ ਨਾਲ,
ਇਹ ਕਾਟਨ ਦਾ ਸੂਟ ਹੈ, ਸ਼ਿਫੋਨ ਦਾ ਦੁਪੱਟਾ, ਸਲਵਾਰ ਨਾਲ ਕਮੀਜ਼। ਆ ਵੀ ਕਾਟਨ ਦਾ ਸੂਟ।
ਇਹ ਵੀ ਸੇਮ ਆ, ਠੀਕ ਆ।
ਇਹਨਾਂ ਸਾਰਿਆਂ ਦੇ ਸਾਢੇ ਸੱਤ ਸੌ, ਸਾਢੇ ਸੱਤ ਸੌ
ਹਾਂਜੀ ਹਾਂਜੀ।
ਇਹ ਸਾਰੇ ਸਾਢੇ ਸੱਤ ਸੌ ਦੇ ਨੇ, ਕਿਉਂਕਿ ਹੁਣ ਸਾਰੇ ਆਪਾਂ ਕੋਲ ਟਾਈਮ ਨਹੀਂ ਆ ਵੀ ਸਾਰੇ ਖੋਲੀਏ, ਫਿਰ ਉਹਨੇ ਆਪਾਂ ਨੂੰ ਉਹ ਸੈੱਟ ਕਰਨੇ ਪੈਣਾ ਵਾ।
ਵੀ ਸਾਰੇ ਦਿਖਾਣੇ ਪੈਕਿੰਗ।
ਕਿਉਂਕਿ
ਦੀਦੀ, ਇਹ ਸੂਟਾਂ ਦਾ ਕੰਮ ਕਿੰਨੇ ਚਿਰ ਤੋਂ ਕਰ ਰਹੇ ਹੋ ਤੁਸੀਂ?
ਮੈਂ ਜਦੋਂ ਲੋਕਡਾਊਨ ਤੋਂ ਪਹਿਲਾਂ ਦਾ, ਮਤਲਬ ਦੋ ਹਜ਼ਾਰ ਉੱਨੀ ਤੋਂ ਮੈਂ ਸ਼ੁਰੂ ਕੀਤਾ ਹੋਇਆ ਸੀਗਾ। ਬਟ ਇਹ ਸੀਗਾ ਕਿ ਜਿੱਦਾਂ ਕਿ ਮੇਰੇ ਕੋਲ ladies suit ਸਟਿਚ ਵਗੈਰਾ ਕਰਵਾਉਂਦੀਆਂ ਸੀਗੀਆਂ, ਉਹ ਆ ਕੇ ਲੈ ਜਾਣਾ, ਉਹਨਾਂ ਨੇ ਲੈ ਜਾਣਾ।
ਹੂੰ
ਉਸ ਤੋਂ ਬਾਅਦ ਕਈ ਡਿਜ਼ਾਈਨਿੰਗ ਕਰਕੇ ਡਰੈਸਿਸ ਵੀ ਮੈਂ ਬਾਹਰ ਵੀ ਭੇਜਦੀ ਰਹੀ ਹਾਂ, ਇੱਥੇ ਵੀ ਭੇਜਦੀ ਹਾਂ, ਮਤਲਬ ਆਲ ਓਵਰ ਇੰਡੀਆ 'ਚ ਜਾਂਦੇ ਨੇ ਇਹ ਸੂਟ।
ਹੂੰ ਹੂੰ
ਆਨਲਾਈਨ ਦੀਦੀ ਦਾ ਕੰਮ ਹੁਣ ਅਸੀਂ ਕਿਹਾ ਵੀ ਦੀਦੀ ਤੁਸੀਂ ਕਰੋ, ਕਿਉਂ? ਕਿਉਂਕਿ ਅੱਜ ਕੱਲ ਆਨਲਾਈਨ ਦਾ ਜ਼ਮਾਨਾ ਵਾ, ਸਿੱਧੀ ਮੇਨ ਗੱਲ ਤੁਹਾਨੂੰ ਦੱਸੀ ਹਨਾ, ਆਨਲਾਈਨ ਦਾ ਜ਼ਮਾਨਾ।
ਹੂੰ
ਤੇ ਇਸ ਕਰਕੇ ਅਸੀਂ ਦੀਦੀ ਨੂੰ ਕਿਹਾ ਕਿ ਤੁਸੀਂ ਥੋੜਾ ਜਿਹਾ ਹੋਰ ਵੱਡੇ ਲੈਵਲ ਤੇ ਕਰੋ। ਬਾਕੀ ਆਪਾਂ ਸਾਥ ਦੀਦੀ ਦਾ ਦੇ ਰਹੇ ਆ ਨਾਲ ਤੇ ਦਿੰਦੇ ਰਵਾਂਗੇ ਬਿਲਕੁਲ।
ਬਿਲਕੁਲ।
ਬਾਕੀ ਤੁਸੀਂ ਵੀ ਸਾਡੀ ਫੈਮਿਲੀ ਹੋ, ਤੁਸੀਂ ਵੀ ਸਾਡਾ ਪੂਰਾ ਸਾਥ ਦੇਣਾ ਵਾ, ਹਨਾ।
ਬਿਲਕੁਲ ਬਿਲਕੁਲ। ਅੱਜ ਦਾ ਵਲੋਗ ਆਪਾਂ ਕਰਦੇ ਹਾਂ ਜੀ ਇੱਥੇ ਸਮਾਪਤ, ਕਿਉਂਕਿ ਵਲੋਗ ਬਹੁਤ ਜ਼ਿਆਦਾ ਲੰਬਾ ਹੋ ਗਿਆ ਤੇ ਹਲੇ ਬਹੁਤ ਸੂਟ ਪਏ ਨੇ, ਜਿਵੇਂ ਕਿ ਬੁਟੀਕ ਵਾਲੇ ਸੂਟ ਜਿਹੜੇ ਕਿ ਦੀਦੀ ਨੇ ਆਪ ਤਿਆਰ ਕਰਾਏ ਨੇ। ਇਹਨਾਂ ਦਾ ਜਿਹੜਾ ਕਾਰੀਗਰ ਹੈਗਾ ਉਹ ਤਿਆਰ ਕਰਕੇ ਦਿੰਦਾ ਸੂਟ। ਇਹਨਾਂ ਨੇ ਕਾਰੀਗਰ ਰੱਖਿਆ ਹੋਇਆ ਜੋ ਐਮਬੋਇਡਰੀ ਵਗੈਰਾ ਕਰਦਾ, ਕਢਾਈਆਂ ਵਾਲੇ ਸੂਟ। ਤੇ ਉਹ ਹੁਣ ਕੱਲ ਦੇ ਵਲੋਗ 'ਚ ਦਿਖਾਵਾਂਗੇ ਤੁਹਾਨੂੰ। ਜਿਹੜਾ ਵੀ ਸੂਟ ਤੁਹਾਨੂੰ ਇਸ ਵਲੋਗ 'ਚ ਪਸੰਦ ਆਇਆ, ਉਹਦਾ ਸਕਰੀਨਸ਼ਾਟ ਲੈ ਕੇ ਨੀਚੇ ਦਿੱਤੇ ਗਏ WhatsApp number ਦੇ ਉੱਪਰ ਭੇਜ ਦਿਓ ਵੀ ਆਹ ਸੂਟ ਪਸੰਦ ਹੈ, ਤੇ ਆਪਣਾ ਐਡਰੈਸ ਵੀ ਭੇਜ ਦਿਓ। ਦੀਦੀ ਤੁਹਾਨੂੰ ਉੱਥੇ ਕੋਰੀਅਰ ਕਰ ਦੇਣਗੇ ਤੇ ਇੱਕ ਕਿਊ ਆਰ ਕੋਡ ਭੇਜਣਗੇ WhatsApp ਦੇ ਉੱਪਰ ਹੀ, ਤੇ ਉਸ ਕਿਊ ਆਰ ਕੋਡ ਦੇ ਉੱਪਰ ਤੁਸੀਂ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦੇਣਾ ਵੀ ਤੁਸੀਂ ਪੇਮੈਂਟ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਕੋਰੀਅਰ ਜਦੋਂ ਹੋ ਜਾਏਗਾ ਸੂਟ, ਤੇ ਉਹਦਾ ਟਰੈਕਿੰਗ ਨੰਬਰ ਵੀ ਮਿਲ ਜਾਏਗਾ, ਹਨਾ। ਤੇ ਹੁਣ ਤੁਸੀਂ ਕਰ ਲਓ ਜੀ ਸ਼ੇਅਰ ਆਪਣੇ ਆ ਸੂਟਾਂ ਵਾਲੇ, ਦੇਖੀ ਜੋ ਬੈਕ ਬੁੱਕ ਕਰਕੇ ਸਕਰੀਨਸ਼ਾਟ ਲੈ ਕੇ ਭੇਜੋ ਦੀਦੀ ਨੂੰ, ਤੇ ਕਿਰਨ ਵੀ ਕੋਈ ਇੱਕ ਅੱਧਾ ਸੂਟ ਲੈਣਗੇ ਇੱਥੋਂ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ ਨਵੇਂ ਬੁਟੀਕ ਵਾਲੇ ਸੂਟਾਂ ਦੇ ਵਿੱਚ। ਉਦੋਂ ਤੱਕ ਦਿਓ ਸਾਨੂੰ ਇਜਾਜ਼ਤ, bye bye.
Bye bye.